ਅਸੀਂ ਅੱਜ ਆਏ ਹੋਏ ਹਾਂ ਇਟਲੀ ਦੇ ਖੇਤਾਂ ਦੇ ਵਿੱਚ ਤੇ ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿਹੜਾ ਡੈਰੀ ਫਾਰਮਿੰਗ ਦਾ ਕੰਮ ਹੈਗਾ ਇਟਲੀ ਦੇ ਵਿੱਚ ਵੀ ਉਹ ਕਿਵੇਂ ਦਾ ਹੈਗਾ, ਹਨਾ। ਤੇ ਇਹ ਜਿਹੜਾ ਏਰੀਆ, ਏਰੀਆ ਦਾ ਨਾਮ ਹੈ ਕਰਮੋਨਾ। ਕਰਮੋਨਾ, ਰਿਜੋ ਐਮੀਲੀਆ, ਬਰੇਸ਼ੀਆ, ਇੱਧਰ ਸਾਰੇ ਪਾਸੇ ਇਹੀ ਜ਼ਿਆਦਾਤਰ ਕੰਮ ਹੁੰਦਾ ਹੈਗਾ।
ਤੇ ਇਟਾਲੀਅਨ ਲੈਂਗੁਏਜ ਦੇ ਵਿੱਚ ਡੇਅਰੀ ਫਾਰਮਿੰਗ ਨੂੰ ਸਟਾਲਾ ਬੋਲਦੇ ਆ। ਤੇ ਆਪਣੇ 70 ਤੋਂ 80% ਜਿਹੜੇ ਮੁੰਡੇ ਆ, ਉਹ ਇੱਥੇ ਹੀ ਕੰਮ ਕਰਦੇ ਆ ਡੇਅਰੀ ਫਾਰਮ ਦੇ ਵਿੱਚ।
80 ਤੋਂ ਵੀ ਜ਼ਿਆਦਾ ਕਹਿ ਸਕਦੇ ਆ ਵੈਸੇ, ਜਿੰਨੀ ਮਤਲਬ ਮੈਜੋਰਟੀ ਹੈਗੀ ਜਾਂ ਕੋਈ ਨਵਾਂ ਆਉਂਦਾ, ਉਹ ਇਸੇ ਕੰਮ ਤੇ ਆਉਂਦਾ ਹੈਗਾ। ਭਾਵੇਂ ਉਹ ਗਾਵਾਂ ਦਾ ਫਾਰਮ ਸਟਾਲਾ ਹੋਵੇ ਜਾਂ ਕਈ ਸੂਰਾਂ ਦੇ ਫਾਰਮ ਹੈ ਜਾਂ ਖੇਤੀ ਨਾਲ ਸੰਬੰਧਿਤ ਚੀਜ਼ ਹੈ। ਇਹ ਸਾਡੇ ਪਿੱਛੇ ਸਾਰਾ ਇਟਲੀ ਦਾ ਅੱਜ ਬਿਲਕੁਲ ਖੇਤਾਂ ਦੇ ਵਿੱਚ ਇਹ ਬਣੇ ਹੁੰਦੇ। ਕਿਹੋ ਜਿਹੇ ਕੰਮਕਾਰ ਹੈ ਇਹਨਾਂ ਤੇ, ਡੈਰੀ ਫਾਰਮਾਂ ਤੇ ਕਿੰਨੀ ਕੁ ਕਮਾਈ ਹੈ, ਕਿੰਨਾ ਕੁ ਆਮਦਨ ਦੇ ਸਾਧਨ ਕਿਹੋ ਜਿਹੇ ਹਨ, ਉਹ ਸਾਰਾ ਕੁਝ ਅੱਜ ਆਪਾਂ ਇਸ ਵਲੌਗ ਦੇ ਰਾਹੀਂ ਕਵਰ ਕਰਾਂਗੇ।
ਤੇ ਅੱਜ ਤੁਹਾਨੂੰ ਮਿਲਾਉਂਦੇ ਇੱਥੇ ਆਪਣੇ ਬਿੰਦਰ ਭਾਜੀ, ਹਾਂਜੀ, ਸਤਵਿੰਦਰ ਭਾਜੀ, ਹਾਂਜੀ, ਤੇ ਗੁਰਪਾਲ ਭਾਜੀ।
ਠੀਕ ਹੈ ਜੀ।
ਇਹ ਦੋਨੇ ਤਿੰਨੇ ਇੱਥੇ ਕੰਮ ਕਰਦੇ ਨੇ।
ਠੀਕ ਹੈ ਜੀ।
ਕਾਫੀ ਸਾਲਾਂ ਤੋਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਬਹੁਤ ਵਧੀਆ ਜੀ।
ਕਿਹੜਾ ਪਿੰਡ ਹੈ?
ਇੰਡੀਆ ਜੀ?
ਹਾਂਜੀ।
ਇੰਡੀਆ ਮੇਰਾ ਬਲੰਦਪੁਰੀ ਪਿੰਡ ਹੈ ਜੀ।
ਇਹ ਕਿਹੜਾ ਜ਼ਿਲ੍ਹਾ ਪੈਂਦਾ?
ਨਕੋਦਰ ਲਾਗੇ ਜਲੰਧਰ।
ਨਕੋਦਰ ਕੋਲੇ, ਠੀਕ ਹੈ। ਤੁਹਾਡਾ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਂ ਸਤਵਿੰਦਰ ਆ ਤੇ ਮੇਰਾ ਪਿੰਡ ਜਲੰਧਰ ਨੇੜੇ ਹੇਲਰਾਂ। ਅੱਛਾ। ਹੇਲਰਾਂ ਪਿੰਡ ਆ।
ਠੀਕ ਹੈ, ਠੀਕ ਹੈ। ਤੁਹਾਡਾ ਬਾਈ ਜੀ ਕਿਹੜਾ ਪਿੰਡ ਹੈ?
ਇਹ ਮੇਰਾ ਬਾਈ ਹੀਰਾਪੁਰ ਹੇਲਰਾਂ।
ਅੱਛਾ।
ਹੀਰਾ ਇਹਨਾਂ ਨਾਲ ਦੇ ਪਿੰਡ ਦੇ ਲਾਗੇ ਹੀ ਆ ਜੀ।
ਅੱਛਾ, ਅੱਛਾ, ਜ਼ਿਲ੍ਹਾ ਜਲੰਧਰ ਹੀ?
ਜ਼ਿਲ੍ਹਾ ਜਲੰਧਰ, ਹਾਂਜੀ।
ਠੀਕ ਹੈ, ਦੁਆਬੇ ਵਾਲੇ ਨੇ ਜੀ ਸਾਰੇ।
ਹਾਂਜੀ, ਸਾਰੇ ਐਸੇ
ਤੇ ਠੀਕ ਹੈ, ਅੱਛਾ, ਸਾਰੇ ਰਿਸ਼ਤੇਦਾਰ ਹੋ। ਠੀਕ ਹੈ, ਠੀਕ ਹੈ। ਕੰਮ ਕਿੰਨਾ ਟਾਈਮ ਹੋ ਗਿਆ ਬਾਈ ਸਟਾਲੇ ਤੇ ਕੰਮ ਕਰਦੇ ਨੂੰ ਇੱਥੇ?
ਇੱਥੇ ਜੀ ਮੈਂ 2014 ਦਾ ਲੱਗਾ ਜੀ।
ਠੀਕ ਹੈ।
ਹਾਂਜੀ।
2014 ਦੇ।
ਹਾਂਜੀ।
ਕੱਚੇ ਪੱਕੇ ਹੁਣ?
ਹਾਂਜੀ, ਪੱਕੇ ਆ ਭਾਜੀ।
ਅੱਛਾ, ਪੱਕੇ ਹੋ ਜਾਵਾਂ।
ਉਹ ਮੈਨੂੰ ਇੱਥੇ 20 ਸਾਲ ਹੋ ਗਏ ਬਾਈ, ਮੈਂ 2003 ਦਾ ਆਇਆ ਇਟਲੀ।
ਅੱਛਾ। ਹਾਂਜੀ। ਕੰਮ ਇਹੀ ਕਰਦੇ ਹੋ 2003 ਦੇ?
ਕੰਮ ਇਸ ਤਰ੍ਹਾਂ 'ਚ, ਹਾਂਜੀ।
ਠੀਕ ਹੈ। ਤੇ ਅੱਜ ਸਟਾਲੇ ਤੇ ਸਾਰਾ ਇਹ ਦੇਖਣਾ, ਨਾਲ ਨਾਲ ਅਸੀਂ ਦਿਖਾਉਣਾ ਹੈਗਾ ਵੀ ਕਿਵੇਂ ਦਾ ਕੰਮ ਕਾਰ ਇਹ ਤੋਂ ਡੰਗਰ ਸਾਂਭਣ ਤੋਂ ਲੈ ਕੇ, ਹਨਾ।
ਹਾਂਜੀ।
ਤੇ ਨਾਲ ਨਾਲ ਆਪਾਂ ਫਿਰ ਬਾਅਦ ਚੋਂ ਗੱਲਾਂ ਬਾਤਾਂ ਕਰਾਂਗੇ ਕਿੰਨੀ ਕੁ ਆਮਦਨ ਹੈ, ਕੀ ਕੁਛ ਹੈ, ਹਨਾ।
ਜ਼ਰੂਰ ਜੀ।
ਉਹ ਸਾਰਾ ਕੁਛ। ਤੇ ਇਹ ਫਾਰਮ ਇੱਧਰ ਨੂੰ ਆ ਸਾਰਾ ਹੁਣ?
ਹਾਂਜੀ, ਇਹ ਸਾਰਾ ਅੰਦਰਲੀ ਸਾਈਡ।
ਅੱਛਾ ਜੀ।
ਤੇ ਬੈਕ ਸਾਈਡ, ਹਾਂਜੀ।
ਠੀਕ ਹੈ ਜੀ। ਇੱਥੇ ਬਾਈ ਜੀ ਕਿੰਨੇ ਮੁੰਡੇ ਕੰਮ ਕਰਦੇ ਹੋ ਆਪਣੇ ਤੁਸੀਂ, ਮਤਲਬ ਟੋਟਲ ਇਹ ਸਟਾਲੇ ਦੇ?
12 ਜਣੇ ਆ ਭਾਜੀ ਇੱਥੇ ਅਸੀਂ।
12 ਜਣੇ। ਕਿੰਨੀਆਂ ਗਾਵਾਂ ਰੱਖੀਆਂ?
ਇਹ 400 ਗਾਂ ਦੀ ਚੁਆਈ ਹੈ ਭਾਜੀ।
400 ਗਾਂ।
ਹਾਂਜੀ, 200-250 ਗਾਂ ਉੱਦਾਂ ਉੱਪਰ ਜਿਹੜੀ ਸੂਣ ਵਾਲੀ ਜਾਂ ਉੱਦਾਂ, ਹਾਂਜੀ।
ਅੱਛਾ, 650, 700 ਗਾਂ ਹੈਗੀ।
ਹਾਂਜੀ।
ਕਿੰਨੇ, ਨੌ ਬੰਦੇ ਸਾਂਭਦੇ ਹੋ? ਓ ਸੌਰੀ, 12 ਬੰਦੇ।
12 ਬੰਦੇ। ਇੱਥੇ, ਹਾਂਜੀ।
12 ਦੇ 12 ਪੰਜਾਬੀ?
ਹਾਂਜੀ, ਪੰਜਾਬੀ। ਵਿੱਚ ਇੱਕ ਅਰਬਾਨੇਸ਼ੀ ਹੈ, 11।
ਅੱਛਾ।
ਹਾਂਜੀ।
ਚਲੋ ਹੌਲੀ ਹੌਲੀ ਸਾਰਿਆਂ ਨਾਲ ਮਿਲਾਵਾਂਗੇ। ਹਜੇ ਕਈ ਬਾਈ ਸੰਗਦੇ ਆ ਕਿਉਂਕਿ ਐਂ ਹੁੰਦਾ ਨਾ, ਤੇ ਕੰਮਕਾਰ ਵੈਸੇ ਕੰਮ ਕੋਈ ਵੱਡਾ ਛੋਟਾ ਨਹੀਂ ਹੁੰਦਾ, ਕਿਰਤ ਤਾਂ ਕਿਰਤ ਹੈ, ਖਾਸ ਕਰਕੇ ਜਦੋਂ ਤੁਸੀਂ ਬਾਹਰ ਆ ਗਏ, ਹਨਾ। ਤੇ ਪਰ ਗੱਲ ਇਹ ਹੁੰਦੀ ਆ ਜਾਂ ਐਂ ਹੁੰਦਾ ਵੀ ਪਿੰਡ 'ਚ, ਕਿਉਂਕਿ ਜਦੋਂ ਵੀਡੀਓ ਦੇਖਦੇ ਆ ਸਾਰੇ ਪੰਜਾਬ 'ਚ ਚਲੀ ਜਾਂਦੀ ਆ ਮੁੜ ਕੇ ਵੀ ਪਿੰਡ ਵਾਲੇ ਮਜ਼ਾਕ ਉਡਾਉਣ ਲੱਗ ਜਾਂਦੇ ਆ, ਹਨਾ, ਵੀ ਅੱਛਾ ਤੂੰ ਆਹ ਕੰਮ ਕਰਦਾ, ਉੱਥੇ ਇਹ ਕਰਦਾ। ਪਰ ਇਹ ਕਰਨਾ ਨਹੀਂ ਚਾਹੀਦਾ, ਕਿਉਂਕਿ ਜਿਵੇਂ ਤੁਹਾਨੂੰ ਦੱਸਿਆ ਕੋਈ ਵੀ ਕੰਮ ਵੱਡਾ ਛੋਟਾ ਨਹੀਂ ਹੁੰਦਾ। ਪਿੰਡ ਕਿਹੜਾ ਆਪਾਂ ਇਹ ਕੰਮ ਨਹੀਂ ਕਰਦੇ? ਇੱਥੇ ਇਹਨਾਂ ਨੂੰ ਸਗੋਂ ਦੀ ਵੱਧ ਪੈਸੇ ਮਿਲਦੇ ਆ ਪਸ਼ੂ ਸਾਂਭਣ ਦੇ, ਹਨਾ।
ਤੇ ਕਿਵੇਂ ਕਿਵੇਂ ਬਾਈ ਜੀ ਨਾਲ ਨਾਲ ਸਾਰਾ ਆਪਾਂ ਨੂੰ ਸਮਝਾਉਣਗੇ ਕੀ ਕੁਛ ਆਪਣੇ ਨਾਲੋਂ ਕਿੰਨਾ ਕੁ ਫਰਕ ਹੈਗਾ। ਤੇ ਇੱਥੇ ਇੱਕ ਗੱਲ ਹੋਰ ਦੇਖੋ, ਜਿਵੇਂ ਆਹ ਗਾਵਾਂ ਨਾ, ਇਹਨਾਂ ਨੂੰ ਬੰਨ੍ਹਿਆ ਨਹੀਂ ਜਾਂਦਾ, ਜਿਵੇਂ ਇਹ ਖੁੱਲ੍ਹੀਆਂ ਛੱਡੀਆਂ ਹੋਈਆਂ। ਆਹ ਕੰਨਾਂ ਤੇ ਬਾਈ ਜੀ ਇਹਨਾਂ ਦੇ ਇਹ ਨੰਬਰ ਲੱਗੇ ਹੋਏ ਆ। ਵੈਸੇ ਤਾਂ ਇੰਡੀਆ 'ਚ ਵੀ ਮੈਨੂੰ ਲੱਗਦਾ ਜਿਵੇਂ ਟੀਕੇ ਵਗੈਰਾ ਦਾ ਹੁੰਦਾ ਹੈ ਨਾ।
ਹਾਂਜੀ ਭਾਜੀ, ਇਹਨਾਂ ਦੇ ਪਾਸਪੋਰਟ ਨੰਬਰ ਆ, ਜਿਹੜਾ ਡਾਕੂਮੈਂਟ ਆ, ਜੋ ਗਾਂ ਵੇਚਣੀ ਸਾਰੀ ਕਾਗਜ਼ੀ ਯਾਨੀ ਕਾਰਵਾਈ ਹੁੰਦੀ ਆ।
ਅੱਛਾ ਜੀ।
ਹਾਂਜੀ।
ਤੇ ਇੱਥੇ ਇਹਨਾਂ ਨੂੰ ਬੰਨ੍ਹ ਕੇ ਕਾਹਤੋਂ ਨਹੀਂ ਰੱਖਦੇ ਹੈਗੇ ਬਾਈ ਜੀ?
ਭਾਜੀ, ਇੱਥੇ ਦਾ ਕਾਨੂੰਨ ਆ, ਯਾਨੀ ਕਿ ਪਸ਼ੂ ਨੂੰ ਕੋਈ ਵੀ ਬੰਨ੍ਹ ਨਹੀਂ ਸਕਦਾ।
ਅੱਛਾ।
ਹਾਂਜੀ, ਖੁੱਲ੍ਹੇ ਯਾਨੀ ਕਿ ਆਪਦੇ ਖੁੱਲ੍ਹੇ ਫਿਰਨ ਤੁਰਨ, ਜਦੋਂ ਲੋੜ ਆ ਜਾਂ ਤਰਬੋਲੇ ਘੁਮਾ ਦਈਦੇ, ਜੋ ਡਾਕਟਰ ਆਉਂਦਾ ਨਾ, ਉਦੋਂ ਇਹ ਬੰਦ ਹੋ ਜਾਂਦੀ ਆ। ਹਾਂਜੀ।
ਅੱਛਾ, ਐਸੇ ਤਰ੍ਹਾਂ ਹੀ ਮਤਲਬ ਇਹ ਪਾਈਪ 'ਚ ਹੀ ਬੰਨ੍ਹੀਆਂ ਜਾਂਦੀਆਂ?
ਹਾਂਜੀ, ਇਹਨਾਂ ਦੇ ਪਾਈਪਾਂ ਉਹ ਵੀ ਆਪਾਂ ਅੱਧਾ ਘੰਟਾ ਵੱਧ ਤੋਂ ਵੱਧ ਬੰਨ੍ਹ ਸਕਦੇ, ਜ਼ਿਆਦਾ ਟਾਈਮ ਨਹੀਂ।
ਠੀਕ ਹੈ। ਅੱਛਾ, ਉੱਥੇ ਵੀ ਤੁਸੀਂ ਅੱਧਾ ਘੰਟਾ ਬੰਨ੍ਹ ਸਕਦੇ ਹੋ?
ਹਾਂਜੀ।
ਉਦੋਂ ਵੱਧ ਟਾਈਮ ਫਿਰ?
ਉਸ ਤੋਂ ਬਾਅਦ ਹਾਂਜੀ ਖੋਲ੍ਹ ਦੇਣੀ, ਆਪੇ ਤੁਰਨ ਫਿਰਨ।
ਅੱਛਾ, ਫਿਰ ਪਿੱਛੇ ਤੁਰਦੀਆਂ ਫਿਰਦੀਆਂ।
ਹਾਂਜੀ।
ਤੇ ਫਿਰ ਪਾਣੀ ਪਿਲਾਉਣ ਦਾ, ਜਿਵੇਂ ਆਪਣੇ ਇੰਡੀਆ 'ਚ ਤਾਂ ਵਾਰੀ ਵਾਰੀ ਪਾਣੀ ਪਿਲਾਉਂਦੇ ਆ ਉਹ
ਭਾਜੀ, ਇੱਥੇ ਹੀ ਉਹ ਲੱਗਾ ਪਾਣੀ ਵਾਲਾ, ਉਹ ਪਿਆ ਡੱਬਾ ਨੇ ਭਰਿਆ ਪਿਆ ਜੀ ਸਾਹਮਣੇ। ਉਹ 'ਚ ਆਪੇ ਪੀ ਜਾਂਦੀ ਹੈ ਜਦੋਂ ਦਿਲ ਕਰਦਾ ਇਹਨਾਂ ਦਾ ਆਪੇ, ਹੈ ਨਾ। ਤੁਰ ਫਿਰ ਕੇ ਉਹ ਗਾਂ ਪੀ ਰਹੀ ਪਾਣੀ ਦਿੰਦੀ ਜੀ।
ਅੱਛਾ, ਹਾਂਜੀ।
ਹਾਂਜੀ, ਉਹ ਥੱਲੇ ਦਵਾਈ ਪਾਈ ਹੋਈ ਪੈਰ ਤੋਂ ਸੋਜ ਤੋਂ।
ਅੱਛਾ, ਜਿਵੇਂ ਠੀਕ ਹੈ, ਪੈਰ ਤੋਂ ਜਿਹੜੀ ਉਹ ਗਾਂ ਪਾਣੀ ਦੇ ਵਿੱਚ ਖੜੀ ਹੈਗੀ।
ਜ਼ਖਮ ਹੋ ਜਾਂਦੇ ਇਹਨਾਂ ਦੇ ਭਾਜੀ, ਉਹ ਫਿਰ ਜ਼ਖਮਾਂ ਤੋਂ ਦਵਾਈ ਪਾਈ ਹੁੰਦੀ ਹੈ ਵਿੱਚ।
ਠੀਕ ਹੈ, ਵੀ ਜਿਹੜੇ ਅੱਛਾ, ਜ਼ਖਮ ਨਾ ਹੋਵੇ, ਠੀਕ ਹੈ ਜੀ।
ਜ਼ਖਮ ਨਾ ਕੋਈ ਹੋਵੇ ਪੈਰ ਤੇ।
ਤੇ ਬਾਕੀ ਜਿਵੇਂ ਆਪਣੇ ਖੁਰਲੀਆਂ ਹੁੰਦੀਆਂ, ਖੁਰਲੀਆਂ 'ਚ ਕੱਖ ਪਾਉਂਦੇ ਆ, ਇੱਥੇ ਕਿਸ ਤਰ੍ਹਾਂ ਕਰਦੇ ਹੋ? ਜਿਵੇਂ ਤੁਸੀਂ ਆਹ ਖੁੱਲ੍ਹੇ ਸਿੱਟ ਰੱਖੇ ਆ ਨਾ, ਸਾਰੇ ਦੇ ਸਾਰੇ ਕੱਖ।
ਹਾਂਜੀ, ਸਾਹਮਣੇ ਇਦਾਂ ਪੱਧਰੇ ਪਾ ਤੇ ਜੀ, ਮੁੜ ਕੇ ਟਰੈਕਟਰ ਨਾਲ ਗਾਂਹ ਕਰ ਦਈਦੇ ਆ।
ਅੱਛਾ, ਇਹਨੂੰ ਟਰੈਕਟਰ ਨਾਲ ਗਾਂਹ ਕਰੋਗੇ?
ਹਾਂਜੀ।
ਠੀਕ ਹੈ, ਇਸ ਤਰ੍ਹਾਂ ਦਾ ਸਿਸਟਮ ਹੈ ਜੀ, ਦੇਖੋ। ਤੇ ਆਹ ਬਾਹਰੇ ਖੁੱਲ੍ਹੇ ਛੱਡ ਰੱਖਿਆ ਇਹਨਾਂ ਨੇ, ਪਾਈਪਾਂ ਵਿੱਚੋਂ ਦੀ ਆਪਣੇ ਗਲ ਕੱਢ ਕੱਢ ਨਾ, ਇਹ ਐਸੇ ਤਰੀਕੇ ਨਾਲ ਇਹ ਖਾਈ ਜਾਂਦੀਆਂ ਨੇ। ਅੱਛਾ, ਮੈਨੂੰ ਇੱਕ ਗੱਲ ਹੋਰ ਪਤਾ ਲੱਗੀ ਸੀ, ਕਹਿੰਦੇ ਵੀ ਹੁਣ ਤਾਂ ਐਸ ਲੈਵਲ ਤੇ ਤੁਹਾਡੇ ਫੋਨ ਤੇ ਟਰੈਕ ਕਰ ਸਕਦੇ ਹੋ ਤੁਸੀਂ ਗਾਂ ਨੂੰ।
ਹਾਂਜੀ ਭਾਜੀ, ਆਪਣੇ ਸਟਾਲੇ ਵਿੱਚ ਤੇ ਹੈ ਨਹੀਂ, ਆਮ ਸਟਾਲੇ ਨਵਿਆਂ ਚ ਆਏ ਆ, ਯਾਨੀ ਕਿ ਪੂਛ ਦੇ ਵਿੱਚ ਚਿੱਪ ਪੈ ਜਾਂਦੀ ਆ। ਉਹ 1 ਘੰਟੇ ਪੂਛ ਦੇ ਵਿੱਚ ਪਾ ਦਿੰਦੇ ਆ, ਗਾਂ ਦੀ ਪੂਛ ਦੇ ਵਿੱਚ।
ਗਾਂ ਦੀ ਪੂਛ ਦੇ ਵਿੱਚ ਚਿੱਪ ਪਾ ਦਿੰਦੇ ਆ।
ਹਾਂਜੀ, ਉਹ 1 ਘੰਟਾ ਆਪਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਗਾਂ ਯਾਨੀ ਕਿ ਜੋ ਸੂਣ ਵਾਲੀ ਆ, ਉਹ ਬੰਦਾ ਜਾ ਕੇ ਦੇਖ ਸਕਦਾ।
ਅੱਛਾ।
ਹਾਂਜੀ।
ਜੇ ਬਿਮਾਰ ਹੈ, ਕੁਛ ਹੋਰ ਹੈ, ਉਹਦੀ ਵੀ ਡਿਟੇਲ ਸਾਰੀ ਫੋਨ ਤੇ ਆਉਂਦੀ ਹੈ।
ਹਾਂਜੀ, ਉਹਦਾ ਹੀ ਪਤਾ ਲੱਗ ਜਾਂਦਾ ਸਾਰਾ, ਹਾਂਜੀ।
ਠੀਕ ਹੈ ਜੀ।
ਇਹ ਜਿੱਦਾਂ ਭਾਜੀ ਆਪਣੇ ਇੰਡੀਆ ਪਸ਼ੂਆਂ ਨੂੰ ਕਾਲਾ ਲੂਣ ਦਿੰਦੇ ਹੁੰਦੇ ਆ ਆਪਾਂ।
ਹਾਂਜੀ।
ਇੱਥੇ ਜਿੱਦਾਂ ਇਹ ਵੱਡਾ ਡਲਾ ਆਉਂਦਾ, ਜਿੱਦਾਂ 2-3 ਕੁਇੰਟਲ ਦਾ।
ਅੱਛਾ ਜੀ।
ਇਹਦੇ ਵਿੱਚ ਸਾਰਾ ਕੁਛ ਮਸਾਲੇ ਵਗੈਰਾ ਵਿੱਚ ਹੀ ਹੁੰਦਾ, ਲੂਣ ਵਗੈਰਾ।
ਮਤਲਬ ਹਾਜ਼ਮੇ ਲਈ ਸਹੀ ਹੈ।
ਹਾਂਜੀ, ਹਾਜ਼ਮੇ ਲਈ ਸਹੀ।
ਇਹ ਫਿਰ ਗਾਂ ਜਿਵੇਂ ਇੱਥੇ ਤੁਸੀਂ ਇੱਕ ਜਗ੍ਹਾ ਤੇ ਰੱਖ ਰੱਖਿਆ, ਜਿਹੜੀ ਗਾਂ ਦਾ ਜੀ ਕਰਦਾ ਉਹਨੂੰ ਆ ਕੇ ਇੱਥੇ ਬਸ ਜੀਭਾਂ ਮਾਰ ਕੇ ਉਹਨੇ ਵਾਪਸ ਮੁੜ ਜਾਣਾ।
ਹਾਂਜੀ, ਉਹਨੇ ਚੱਟੀ ਜਾਣਾ। ਹਾਂਜੀ।
ਠੀਕ ਹੈ, ਮਤਲਬ ਮਰਜ਼ੀ ਹੈ, ਫਰੀਡਮ ਹੈ, ਹੈ ਨਾ?
ਹਾਂਜੀ, ਹਾਂਜੀ।
ਠੀਕ, ਧੱਕਾ ਨਹੀਂ ਕੋਈ ਹੈਗਾ, ਠੀਕ ਹੈ। ਅੱਛਾ, ਤੇ ਇੱਕ ਗੱਲ ਹੋਰ ਬਾਈ ਜੀ, ਗਾਵਾਂ ਦੁੱਧ ਕਿੰਨਾ ਕੁ ਦਿੰਦੀ ਹੈ, ਮਤਲਬ ਇੱਕ ਦਿਨ ਦਾ ਕਿੰਨੇ ਲੀਟਰ ਦੇ ਦਿੰਦੀ ਹੈ?
ਇੱਕ ਟਾਈਮ ਦਾ ਜਿੱਦਾਂ ਵੱਧ ਤੋਂ ਵੱਧ ਗਾਂ 30, 35 ਇੰਨਾ ਕੁ ਦੇ ਦਿੰਦੀ ਆ।
ਇੱਕ ਟਾਈਮ ਦਾ?
ਲੀਟਰ, ਹਾਂਜੀ।
ਤੇ ਦਿਹਾੜੀ ਦਾ ਹੋ ਗਿਆ 60 ਲੀਟਰ।
ਹਾਂਜੀ, 60।
60 ਲੀਟਰ ਦੁੱਧ ਗਾਂ ਦਾ ਹੈਗਾ?
ਹਾਂਜੀ।
ਦਿਹਾੜੀ ਦਾ?
ਹਾਂਜੀ, ਹੈਗਾ।
ਤੇ ਆਪਣੇ ਨਾ ਇੰਡੀਆ 'ਚ ਬਹੁਤ ਘੱਟ ਮੰਨ ਲਓ ਪਸ਼ੂ ਹੁੰਦੇ ਆ ਮੈਨੂੰ ਲੱਗਦਾ ਜਿਹੜੇ ਇੰਨਾ ਦੁੱਧ ਦੇਣ। ਤੇ ਬਾਈ ਜੀ, ਤੁਸੀਂ ਮੰਨ ਲਓ ਪਹਿਲਾਂ ਪੰਜਾਬ 'ਚ ਰਹੇ ਹੋ, ਪੰਜਾਬ 'ਚ ਦੇਖੀ ਹੋਣਾ।
ਹਾਂਜੀ।
ਦਿਹਾੜੀ ਦਾ ਕੋਈ ਪਸ਼ੂ ਮੈਨੂੰ ਤਾਂ ਨਹੀਂ ਲੱਗਦਾ 60 ਲੀਟਰ ਦੁੱਧ ਦਿੰਦਾ। ਨਹੀਂ ਦਿੰਦਾ ਨਾ?
ਇੱਥੇ ਦਾ ਕੀ
ਆਪਣੇ ਉੱਥੇ ਵੀ ਜਿੱਦਾਂ ਆ ਗਏ ਪਸ਼ੂ ਏਦਾਂ, ਫੇਰ ਵੀ ਇੰਨਾ ਦੁੱਧ ਮੇਰੇ ਹਿਸਾਬ ਨਾਲ ਤਾਂ ਨਹੀਂ।
ਇਹਦਾ ਕਾਰਨ ਤੁਹਾਨੂੰ ਕੀ ਲੱਗਦਾ, ਕੀ ਕਾਰਨ ਹੈ ਵੀ ਇਹਦਾ ਇੰਨਾ ਦੁੱਧ ਦੇਣ ਦਾ ਇੱਥੇ?
ਕਾਰਨ ਭਾਜੀ ਖੁਰਾਕ ਦਾ। ਹਾਂਜੀ। ਤੇ ਬਾਕੀ ਗਾਵਾਂ ਦੀ ਜਿੱਦਾਂ ਕੀ ਕਹਿ ਸਕਦੇ ਆਪਾਂ, ਪਾਲਣ ਪੋਸ਼ਣ।
ਪਾਲਣ ਪੋਸ਼ਣ ਲਾ ਲਓ। ਮੈਨੂੰ ਇਹ ਲੱਗਦਾ ਹੈਗਾ ਵੀ ਜਿਹੜੀ ਇੱਥੇ ਇੱਕ ਪਸ਼ੂ ਨੂੰ ਆਜ਼ਾਦੀ ਦਿੱਤੀ ਜਾਂਦੀ ਹੈ ਨਾ, ਵੀ ਮੰਨ ਲਓ ਉਹਨੂੰ ਜਿੱਥੇ ਜੀ ਕਰਦਾ ਹੈ, ਜਿਵੇਂ ਇਹਨਾਂ ਨੇ ਦੱਸਿਆ ਵੀ ਬੰਨ੍ਹਿਆ ਨਹੀਂ ਜਾਂਦਾ, ਫਿਰਨ ਦਿਓ, ਜਿਵੇਂ ਜੀ ਕਰਦਾ ਖਾਣ ਦਿਓ, ਜਦੋਂ ਉਹਦਾ ਜੀ ਕਰਦਾ ਪਾਣੀ ਪੀਣ ਦਿਓ। ਜੇ ਇੱਕ ਵਾਰੀ ਦਿਨ 'ਚ ਪਾਣੀ ਪੀਣਾ ਇੱਕ ਵਾਰੀ ਪੀਊ, ਜੇ 10 ਵਾਰੀ ਜੀ ਕਰਦਾ 10 ਵਾਰੀ ਪੀਊ।
ਸਟ੍ਰੈਸ ਫ੍ਰੀ ਰਹਿੰਦੇ।
ਹਾਂਜੀ, ਸਟ੍ਰੈਸ ਨਹੀਂ ਰਹਿੰਦਾ ਪਸ਼ੂ ਤੇ। ਤੇ ਇੱਕ ਨਵੀਂ ਟੈਕਨੀਕ ਵੀ ਆਈ ਹੈ ਇੱਕ ਥਾਵੇਂ, ਮਤਲਬ ਐਕਸਪੈਰੀਮੈਂਟ ਹੋਇਆ ਸੀ, ਇਹ ਬੜੀ ਹਾਸੀ ਵਾਲੀ ਵੈਸੇ ਗੱਲ ਹੈ, ਮੈਨੂੰ ਮਨਿੰਦਰ ਬਾਈ ਨੇ ਦੱਸਿਆ ਸੀਗਾ। ਤੇ ਗਾਵਾਂ ਦੇ ਨਾ ਕਹਿੰਦੇ ਅੱਖਾਂ ਤੇ ਮਤਲਬ ਜਿਵੇਂ VR system ਜਿਹੜਾ ਨਵਾਂ ਟੈਕਨੀਕ ਆਈ ਹੈਗੀ, ਉਹ ਲਾਈ ਜਾਂਦੀ ਹੈ। ਉਹ ਲਾ ਕੇ ਕਹਿੰਦੇ ਉਹਨਾਂ ਨੂੰ ਪਹਾੜ, ਘਾਹ ਦੇ ਮੈਦਾਨ, ਵਧੀਆ ਵਧੀਆ ਚੀਜ਼ਾਂ ਦਿਖਾਈਆਂ ਜਾਂਦੀਆਂ ਨੇ। ਕਹਿੰਦੇ ਉਹਦੇ ਮਤਲਬ ਦੁੱਧ 'ਚ, ਉਹਦੀ ਕੁਆਲਿਟੀ 'ਚ ਵੀ ਫਰਕ ਪਿਆ, ਕੁਆਂਟਿਟੀ 'ਚ ਵੀ ਪਿਆ, ਮਤਲਬ ਉਹਦੀ ਕੁਆਂਟਿਟੀ ਵੀ ਵੱਧ ਹੈ। ਸੋ ਪਸ਼ੂ ਮਤਲਬ ਜੋ ਦੇਖੂਗਾ, ਜਿਹੋ ਜਿਹੇ ਮਾਹੌਲ 'ਚ ਰਹੂਗਾ, ਉਹ ਹਿਸਾਬ ਨਾਲ ਦੁੱਧ ਦੇਊਗਾ, ਹੈ ਨਾ, ਵੱਧ, ਹੈ ਨਾ? ਇਹੀ ਚੀਜ਼ ਹੈ ਨਾ? ਇਸੇ ਕਰਕੇ ਮੈਨੂੰ ਲੱਗਦਾ ਮਤਲਬ ਇੰਨਾ ਇੰਨਾ ਇੱਥੇ ਪਸ਼ੂ ਦੁੱਧ ਦਿੰਦੇ ਹੈਗੇ। ਤੇ ਨਾਲ ਨਾਲ ਜੀ ਅਸੀਂ ਤੁਹਾਨੂੰ ਅੱਗੇ ਅੱਗੇ ਪੂਰੇ ਇਹਦਾ ਸਟਾਲੇ ਦਾ ਗੇੜਾ ਦੇਣਾ ਹੈਗਾ। ਵੈਸੇ ਜਿਹੜੇ ਇਹ ਫਾਰਮ ਹੈ ਨਾ, ਡੇਅਰੀ ਫਾਰਮ, ਤੇ ਇਹ ਇਟਾਲੀਅਨ ਦੇ ਆ ਜ਼ਿਆਦੇ ਬਾਈ ਜੀ, ਇਹ ਇਟਾਲੀਅਨ ਦੀ ਹੈ ਨਾ?
ਹਾਂਜੀ, ਆਪਣੇ ਇੰਡੀਅਨ ਦੇ ਵੀ ਹੈਗੇ।
ਇੰਡੀਅਨ ਦੇ ਵੀ ਹੈਗੇ, ਹਾਂਜੀ।
ਇੰਡੀਅਨ ਦੇ ਹੈਗੇ ਆ?
ਹਾਂਜੀ।
ਤੇ ਵੈਸੇ ਜ਼ਿਆਦਾਤਰ ਮੁੰਡੇ ਮਤਲਬ ਇੱਥੇ ਜਿਵੇਂ ਤੁਸੀਂ ਜੌਬ ਕਰਦੇ ਹੋ, ਜ਼ਿਆਦਾਤਰ ਪੰਜਾਬੀ ਆਪਣੇ ਜੌਬ ਹੀ ਕਰਦੇ ਆ, ਮਤਲਬ ਕੰਮ ਹੀ ਕਰਦੇ ਆ, ਹਨਾ?
ਹਾਂਜੀ, ਹਾਂਜੀ।
ਤੇ ਤੁਹਾਨੂੰ ਜਿਵੇਂ ਇਟਲੀ ਆਏ ਨੂੰ ਕਿੰਨਾ ਸਾਲ ਹੋ ਗਏ ਤੁਹਾਨੂੰ?
ਮੈਨੂੰ 11 ਸਾਲ, 12 ਸਾਲ ਹੋ ਗਏ।
ਸ਼ੁਰੂ ਤੋਂ ਸਟਾਲੇ ਤੇ ਕੰਮ ਕੀਤਾ?
ਹਾਂਜੀ, ਸ਼ੁਰੂ ਤੋਂ ਇੱਥੇ ਹੀ ਆ ਮੈਂ।
ਅੱਛਾ, ਇੱਕੋ ਹੀ ਸਟਾਲੇ ਤੇ ਇੱਥੇ ਹੀ ਆਏ ਹੋ?
ਹਾਂਜੀ, ਇੱਥੇ ਹੀ।
ਤੇ ਇਹਦਾ ਬਾਈ ਜੀ ਕੰਮ ਕਰਨ ਦਾ ਜ਼ਿਆਦਾ ਕੀ ਕਾਰਨ ਹੈ? ਜਿਵੇਂ ਮੰਨ ਲਓ ਹੋਰ ਵੀ ਇੱਥੇ ਜੌਬ ਹੈ, ਹੋਰ ਸਟੋਰ ਨੇ ਜਾਂ ਹੋਰ ਬਾਹਰ, ਮਤਲਬ ਆਪਣੇ ਮੁੰਡੇ ਹੋਰ ਕਿਤੇ ਕੰਮ ਕਿਉਂ ਨਹੀਂ ਕਰਦੇ ਹੈਗੇ?
ਇੱਥੇ ਜਿੱਦਾਂ ਸਾਨੂੰ ਸਹੂਲਤ, ਜਿੱਦਾਂ ਘਰ ਦਾ ਦੁੱਧ ਹੋ ਜਾਂਦਾ ਇੱਕ ਤਾਂ ਬੱਚਿਆਂ ਲਈ ਵੀ, ਤੇ ਮਕਾਨ ਫ੍ਰੀ ਮਿਲ ਜਾਂਦਾ ਡੇਅਰੀ।
ਅੱਛਾ, ਰਿਹਾਇਸ਼ ਤੁਹਾਡੀ ਅੰਦਰ ਹੀ ਹੈ?
ਰਿਹਾਇਸ਼ ਫ੍ਰੀ ਹੈ, ਹਾਂਜੀ।
ਇਹਦੇ ਮਤਲਬ ਸਟਾਲੇ ਦੇ ਅੰਦਰ ਹੀ ਮਿਲੀ ਹੋਈ ਹੈ?
ਹਾਂਜੀ, ਹਾਂਜੀ।
ਫੈਮਿਲੀ ਨਾਲ ਹੀ ਰਹਿੰਦੇ ਹੋ?
ਹਾਂਜੀ, ਫੈਮਿਲੀ ਨਾਲ ਰਹਿੰਦੇ ਆ।
ਤੇ ਉਹ ਵੀ ਤੁਹਾਨੂੰ ਬਾਅਦ ਚੋਂ ਦਿਖਾਵਾਂਗੇ ਜੀ। ਅੱਛਾ, ਤੇ ਹੋਰ ਕੀ ਸਹੂਲਤ, ਹੋਰ ਕੀ ਮਤਲਬ ਕਾਰਨ ਹੈ ਜੀ?
ਹੋਰ ਕਾਰਨ ਭਾਜੀ, ਇੱਕ ਆਪਾਂ ਨੂੰ ਜਗ੍ਹਾ ਮਿਲ ਜਾਂਦੀ ਸਬਜ਼ੀ ਲਾਉਣ ਵਾਸਤੇ।
ਹਾਂਜੀ।
ਆਹ ਤੁਹਾਨੂੰ ਦਿਖਾਉਂਦੇ ਅੱਗੇ ਜਾ ਕੇ ਨਾ, ਸਬਜ਼ੀ ਲੱਗੀ ਆ, ਘਰ ਦੀ ਸਬਜ਼ੀ ਆ, ਘਰ ਦਾ ਦੁੱਧ ਦਹੀਂ ਆ, ਤੇ ਘਰ ਦੀ ਮੱਖਣੀ ਹੋ ਜਾਂਦੀ ਆ।
ਮੇਨ ਤਾਂ ਪੰਜਾਬੀਆਂ ਨੂੰ ਦੁੱਧ ਹੀ ਚਾਹੀਦਾ।
ਤੇ ਮੈਨੂੰ ਇੱਕ ਗੱਲ ਐਂ ਵੀ ਲੱਗਦੀ ਆ ਵੀ ਤੁਹਾਨੂੰ ਮਾਹੌਲ ਪੰਜਾਬ ਵਰਗਾ ਮਿਲ ਗਿਆ, ਹੈ ਨਾ? ਜਿਵੇਂ ਉੱਥੋਂ ਤੁਸੀਂ ਪੰਜਾਬ ਚੋਂ ਆਏ ਹੋ, ਉਹੀ ਮਾਹੌਲ ਤੁਹਾਨੂੰ ਇੱਥੇ ਮਿਲ ਗਿਆ, ਹੈ ਨਾ?
ਕੋਈ ਪਾਬੰਦੀ ਨਹੀਂ ਹੈਗੀ। ਹੁਣ ਵਿੱਚੋਂ ਆਪਾਂ ਤੁਰੇ ਫਿਰਦੇ ਨੇ ਜੇ, ਜਿੱਦਾਂ ਫੈਕਟਰੀ ਚੋਂ ਆਪਾਂ ਆ ਥੋੜ੍ਹਾ ਸਕਦੇ, ਕਿਸੇ ਨਾਲ ਗੱਲ ਨਹੀਂ ਕਰ ਸਕਦੇ। ਹੁਣ ਆਪਾਂ ਤੁਹਾਡੇ ਸਾਹਮਣੇ ਨਾ ਤੁਰੇ ਫਿਰਦੇ ਦਾ ਵਿੱਚੋਂ 10 ਮਿੰਟ ਰੁਕ ਗਏ, ਘੰਟਾ ਇੱਕ ਇੱਧਰ ਜਾਂ ਉੱਧਰ ਹੋ ਗਿਆ, ਕੋਈ ਗੱਲ ਨਹੀਂ ਹੈਗੀ।
ਅੱਛਾ ਜੀ। ਇਹ ਮੈਨੂੰ ਨਾ ਇੱਕ ਕਾਰਨ ਇਹਦਾ ਹੋਰ ਵੀ ਲੱਗਦਾ, ਮਤਲਬ ਸ਼ੁਰੂ 'ਚ ਆਪਣੇ ਇੱਥੇ ਜ਼ਿਆਦੇ ਕੰਮ ਕਰਨ ਦਾ, ਜਿਹੜੇ ਜਿਵੇਂ ਪੰਜਾਬੀ ਮੁੰਡੇ ਨਵੇਂ ਆਉਂਦੇ ਹੈਗਾ, ਤੇ ਬਾਈ ਹੁਣੀ ਦੱਸ ਦੇਣਗੇ, ਲੈਂਗੁਏਜ ਦੀ ਮੈਨੂੰ ਲੱਗਦਾ ਬਾਈ ਜੀ ਬੜੀ ਪ੍ਰੋਬਲਮ ਆਉਂਦੀ ਹੋਣੀ ਜੇ ਤੁਸੀਂ ਬਾਹਰ ਹੋਰ ਕਿਤੇ ਜੌਬ ਕਰੋ, ਫੈਕਟਰੀ 'ਚ ਕਰੋ ਜਾਂ ਸ਼ਹਿਰ 'ਚ ਕਿਸੇ ਸਟੋਰ ਤੇ ਕਰੋ, ਇਟਾਲੀਅਨ ਆਉਣੀ ਜ਼ਰੂਰੀ ਹੈ।
ਹਾਂਜੀ, ਇਟਾਲੀਅਨ ਜ਼ਰੂਰੀ ਹੈ।
ਉਹਦੇ ਬਿਨਾਂ ਤਾਂ ਨਹੀਂ ਕੰਮ ਚੱਲਦਾ।
ਉਹਦੇ ਬਿਨਾਂ ਤਾਂ ਬਹੁਤ ਔਖਾ।
ਤੇ ਸ਼ੁਰੂ 'ਚ ਜਦੋਂ ਪੰਜਾਬੀ ਮੁੰਡੇ ਇੱਥੇ ਆਉਂਦੇ, ਇੱਥੇ ਸੌਖਾ ਹੈਗਾ।
ਹਾਂਜੀ।
ਤੇ ਇਹ ਵੀ ਗੱਲ, ਇਹ ਵੀ ਕਾਰਨ ਹੈਗਾ, ਜਿਵੇਂ ਇੱਥੇ ਪਹਿਲੀ ਇਹਨਾਂ ਨੇ ਕਿਹਾ, ਜਿਵੇਂ ਮੰਨ ਲਓ 12 ਮੁੰਡੇ ਕੰਮ ਕਰਦੇ, ਜੇ ਦੋ ਨੇ ਹੁਣ ਨਵਿਆਂ ਨੇ ਆਉਣਾ, ਉਹਨਾਂ ਨੂੰ ਲੈਂਗੁਏਜ ਦੀ ਲੋੜ ਨਹੀਂ। ਕੰਮ ਇਹ ਔਖਾ ਹੈ, ਕੰਮ ਬੇਸ਼ੱਕ ਬਹੁਤ ਜ਼ਿਆਦਾ ਔਖਾ ਇਹ, ਕਿਉਂਕਿ ਆਪਣੇ ਪੰਜਾਬ 'ਚ ਵੀ ਚਲੋ ਕਰਦੀ ਆ ਵੈਸੇ ਤਾਂ। ਚਲੋ ਦੂਜੇ ਐਂ ਵੀ ਹੁੰਦਾ, ਇੱਕ ਗੱਲ ਹੋਰ, ਜੇ ਪੰਜਾਬ 'ਚ ਕੋਈ ਪਸ਼ੂ ਸਾਂਭਦਾ ਸਾਂਭਦਾ ਹੁੰਦਾ, ਉਹਨੂੰ ਇੱਥੇ ਸਾਂਭਣੇ ਸੌਖੇ ਲੱਗਦੇ ਆ, ਹੈ ਨਾ? ਉਹੀ ਕੰਮ ਸੇਮ ਕਰਨਾ ਔਖਾ। ਜੇ ਤੁਸੀਂ ਇੱਥੋਂ ਦੇ ਕੰਮ ਦੇ ਅਕੋਰਡਿੰਗ ਕੰਪੇਅਰ ਕਰੋ ਵੀ ਕੋਈ ਹੋਰ ਟੈਕਸੀ ਚਲਾਉਣਾ ਜਾਂ ਹੋਰ ਕਰਨਾ, ਉਹਦੇ ਮੁਕਾਬਲੇ ਆ ਜਿਹੜਾ ਮਤਲਬ ਥੋੜਾ ਹਾਰਡ ਹੈ, ਹੈ ਨਾ, ਪਸ਼ੂਆਂ 'ਚ ਰਹਿਣਾ ਜਾਂ ਕਰਨਾ। ਤੇ ਕੰਮ ਬਾਈ ਜੀ ਤੁਹਾਡਾ ਕਿੰਨੇ ਤੋਂ ਕਿੰਨੇ ਆ, ਮਤਲਬ ਜਿਹੜੀ ਡਿਊਟੀ ਕਰਦੇ ਹੋ ਤੁਸੀਂ ਇੱਥੇ, ਜਿਵੇਂ ਫ੍ਰੀ ਰਹਿੰਦੇ ਹੋ ਜਾਂ ਜੌਬ ਕਿੰਨੀ ਹੈ?
ਭਾਜੀ, ਇਹ ਜਿੱਦਾਂ 2 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਆ, ਤੇ ਜਿਹੜਾ ਸਵੇਰ ਰਾਤ ਦਾ ਟਾਈਮ ਆ, ਉਹੀ 2 ਤੋਂ ਲੈ ਕੇ 5:30 ਵਜੇ ਤੱਕ ਆ।
ਸਵੇਰੇ 2 ਵਜੇ ਉੱਠਦੇ ਹੋ?
ਹਾਂਜੀ।
ਤੇ 4 ਘੰਟਿਆਂ ਦੀ ਸ਼ਿਫਟ ਸਵੇਰੇ ਹੋ ਗਈ।
ਹਾਂਜੀ, ਤੇ 4 ਹੀ ਸ਼ਾਮਾਂ ਦੀ ਹੋ ਗਈ ਜੀ।
ਅੱਛਾ, ਕੰਮ ਤਾਂ ਉਹੀ 8 ਘੰਟੇ ਹੋ ਗਿਆ।
ਹਾਂਜੀ, 8 ਘੰਟੇ ਕੰਮ।
ਤੇ ਫਿਰ ਦਿਨ ਵੇਲੇ ਵਿਹਲੇ ਰਹਿ ਲੈਂਦੇ ਹੋ, ਬਸ ਇਹੀ ਹੈ?
ਹਾਂਜੀ, ਸਵੇਰ ਨੂੰ ਜਾ ਕੇ ਸੌਂ ਲਈਦਾ ਥੋੜਾ 2-3 ਘੰਟੇ, ਫਿਰ ਆਪਣੇ ਜ਼ਰੂਰੀ ਕੰਮ ਕਰ ਲਈਦੇ ਆ ਜਿਹੜੇ ਕਰਨ ਵਾਲੇ ਹੁੰਦੇ ਆ।
ਅੱਛਾ।
ਹਾਂਜੀ।
ਅੱਛਾ, ਇਹ ਵੀ ਵੈਸੇ ਇੱਥੇ ਕੰਮ ਕਰਨ ਦੀ ਮੌਜ ਹੈ ਨਾ ਥੋੜੀ।
ਹਾਂਜੀ, ਹਾਂਜੀ।
ਠੀਕ ਹੈ। ਇੱਧਰ ਆਹ ਆ ਗਏ ਜੀ, ਛੋਟੀਆਂ ਵੱਛੀਆਂ ਆ ਗਈਆਂ।
ਇਹ ਛੋਟੀਆਂ ਬਿਲਕੁਲ ਤਾਜ਼ੀਆਂ ਜਿਹੜੀਆਂ।
ਅੱਛਾ, ਇਹ ਜਿਹੜੀਆਂ ਜੀ ਤਾਜ਼ੀਆਂ ਸੂਈਆਂ। ਇਹ ਬਾਈ ਜੀ ਦੁੱਧ ਤੁਸੀਂ ਇਦਾਂ ਹੀ ਪਿਲਾਉਂਦੇ ਹੋ, ਮਤਲਬ ਜਿਵੇਂ ਆਪਣੇ ਪੰਜਾਬ 'ਚ ਪਿਲਾਉਂਦੇ ਹੁੰਦੇ ਆ, ਥੱਲੇ ਛੱਡ ਕੇ ਕਟਰੂ ਨੂੰ ਜਾਂ ਉਵੇਂ ਨਹੀਂ ਕਰਦੇ?
ਨਹੀਂ, ਪਹਿਲਾਂ ਛੋਟੀਆਂ ਨੂੰ ਭਾਜੀ ਉਹ ਬੋਤਲਾਂ ਪਈਆਂ ਵਾ, ਨਿੱਪਲ ਚਾੜ੍ਹ ਕੇ ਨਾ ਪਿਆਈ ਦਾ।
ਅੱਛਾ ਜੀ।
ਹਾਂਜੀ, ਤੇ ਜਦੋਂ ਥੋੜੀਆਂ ਵੱਡੀਆਂ ਹੋ ਜਾਂਦੀਆਂ, ਫਿਰ ਉਹ ਨੀਲੀ ਬਾਲਟੀ ਤੇ ਲਾ ਦਈਦੀਆਂ।
ਅੱਛਾ।
ਹਾਂਜੀ, ਤੇ ਮੁੜ ਕੇ ਫਿਰ ਆਹ ਟੱਬ ਤੇ ਲਾ ਦਈਦੀਆਂ।
ਇਸ ਤਰ੍ਹਾਂ ਦੁੱਧ ਪਿਲਾਇਆ ਜਾਂਦਾ ਹੈ। ਨਹੀਂ, ਮੈਂ ਕਿਹਾ ਜਿਵੇਂ ਗਾਈ ਨੂੰ ਜਾਂ।
ਨਹੀਂ ਨਹੀਂ, ਉਦਾਂ ਥੱਲੇ ਨਹੀਂ ਪਿਆਉਂਦੇ ਜਿੱਦਾਂ
ਥੱਲੇ ਕਿਉਂ ਨਹੀਂ ਪਿਆਉਂਦੇ ਹੈਗੇ? ਕੀ ਕਾਰਨ?
ਇਹ ਸਿਰਫ ਬੋਤਲ ਨਾਲ ਦੁੱਧ ਪਿਆਈ ਦਾ 4-5।
ਅੱਛਾ, ਇੱਥੇ ਦੁੱਧ ਇਦਾਂ ਹੀ ਪਿਆਈ ਦਾ।
ਹਾਂਜੀ।
ਠੀਕ ਹੈ।
ਰਿਪਨ, ਵੀ ਐਲਰਜੀ ਅਲਰਜੀ ਇਨਫੈਕਸ਼ਨ ਨਾ ਹੋ ਜਾਵੇ।
ਇਹ ਦੇਖੋ, ਇਹ ਸਾਰੇ ਜਿੰਨੇ ਇਹਨਾਂ ਨੇ ਛੋਟੇ ਪਸ਼ੂ ਰੱਖੇ ਹੁੰਦੇ ਆ ਨਾ, ਮਤਲਬ ਬੱਛਰੂ, ਕਟਰੂ ਬੱਛਰੂ ਕਹਿ ਦੋ, ਤੇ ਇਹ ਸਾਰੇ ਇਦਾਂ ਇਦਾਂ ਹੀ ਰੱਖਦੇ ਆ। ਐਂ ਇਹਨਾਂ ਨੂੰ ਮਾਵਾਂ ਤੋਂ ਅਲੱਗ ਰੱਖਿਆ ਜਾਂਦਾ ਹੈਗਾ। ਇਹ ਇਹਨਾਂ ਦਾ ਏਰੀਆ ਸਾਰਾ।
ਇਹ ਭਾਜੀ ਇੱਕ ਹਫ਼ਤਾ ਨੇ ਪਹਿਲਾਂ ਨਿੱਕੇ ਵਛੂੜ ਨੂੰ ਪਿਆਈ ਦਾ 1.5 ਲੀਟਰ ਦੁੱਧ।
ਅੱਛਾ ਜੀ।
ਹਾਂਜੀ, ਫਿਰ ਬਾਅਦ ਚ ਉਹ ਨੀਲੀਆਂ ਬਾਲਟੀਆਂ ਤੇ ਲਾ ਦਈਦਾ 2 ਤੋਂ 2.5 ਲੀਟਰ। ਹਾਂਜੀ, ਇੱਕ ਹਫ਼ਤਾ ਮੁੜ ਕੇ ਫਿਰ ਆਹ ਖੁੱਲਾ ਪਿਆ ਦਈਦਾ।
ਇਹ ਮਤਲਬ ਚੁੰਘਣੀ ਵਾਲਾ, ਜਿਵੇਂ ਚੁੰਘਣੀ ਜਵਾਕ ਚੁੰਘਦਾ ਹੁੰਦਾ, ਉਵੇਂ ਹੋ ਗਿਆ।
ਹਾਂਜੀ।
ਅੱਛਾ।
ਤੇ ਗਾਂ ਦੇ ਥੱਲੇ ਨਹੀਂ ਛੱਡਦੇ ਵਛੂੜ।
ਕਿੰਨਾ ਟਾਈਮ ਪਿਆਉਂਦੇ ਟੋਟਲ ਦੁੱਧ?
ਇੱਕ ਹਫ਼ਤਾ ਪਹਿਲਾਂ ਛੋਟੀਆਂ ਨੂੰ।
ਨਹੀਂ, ਟੋਟਲ ਪਸ਼ੂ ਨੂੰ ਕਿੰਨਾ ਟਾਈਮ ਦੁੱਧ ਪਿਆਉਂਦੇ?
ਇੱਕ ਮਹੀਨਾ ਭਾਜੀ।
ਇੱਕ ਮਹੀਨਾ।
ਹਾਂਜੀ, ਆਹ ਇੱਕ ਮਹੀਨੇ ਦੀਆਂ ਵੱਛੀਆਂ ਦੇਖ ਲਓ ਕਿੱਡੀ ਕਿੱਡੀ ਤਗੜੀਆਂ।
ਠੀਕ ਹੈ। ਇਹ ਦੁੱਧ ਬਾਈ ਜੀ ਆਉਂਦਾ ਕਿੱਧਰੋਂ, ਜਿਹੜਾ ਪਾਈਪ ਤੋਂ ਕਿੱਧਰੋਂ ਆ ਰਿਹਾ ਹੈਗਾ?
ਇਹ ਗਾਈਆਂ ਦਾ ਤਾਜ਼ਾ ਦੁੱਧ ਤੁਹਾਨੂੰ ਮੈਂ ਦਿਖਾਉਣਾ ਅੰਦਰ ਮੁੰਜੀ ਤੋਰੇ ਤੋਂ। ਇਹ ਆਪਾਂ ਉਦਾਂ ਕੇਨੀਆਂ ਚ ਲੈ ਕੇ ਆਈਦਾ ਸੀ, ਅਸੀਂ ਆਪ ਹੀ ਆਹ ਪਾਈਪ ਲਾਈਨ ਪਾ ਲਈ।
ਅੱਛਾ।
ਚੱਕ ਕੇ ਲਿਆਉਣਾ ਫਿਰ ਔਖਾ ਹੀ।
ਠੀਕ ਹੈ, ਮਤਲਬ ਚਵਾਈ ਉਧਰ ਜਿਹੜੀ ਗਾਵਾਂ ਚੋਈਆਂ ਜਾ ਰਹੀਆਂ?
ਹਾਂਜੀ, ਉਹਨਾਂ ਦਾ ਦੁੱਧ ਆ ਰਿਹਾ।
ਢੋਲ ਚੋਂ ਮਤਲਬ ਤਾਜ਼ਾ ਦੁੱਧ ਇੱਧਰ ਆ ਰਿਹਾ।
ਹਾਂਜੀ, ਟੁੱਲੂ ਪੰਪ ਲਾਇਆ ਡਰਮ ਵੱਢ ਕੇ ਅਸੀਂ ਤੋਂ ਭਰ ਲਈਦਾ ਵਾ, ਤੇ ਫਿਰ ਪਾਈਪ ਨਾਲ ਇੱਥੇ ਪੈ ਜਾਂਦਾ ਛੇਤੀ ਹੈ ਨਾ।
ਅੱਛਾ, ਟੁੱਲੂ ਪੰਪ। ਪੰਜਾਬੀਆਂ ਨੇ ਦੇਸੀ ਜੁਗਾੜ ਵੀ ਲੱਭ ਲਏ ਇੱਥੇ ਆ ਕੇ ਵੀ ਕੰਮ ਸੌਖਾ ਹੋ ਸਕੇ ਹੈ। ਤੇ ਇਹਦਾ ਮੈਂ ਸੁਣਿਆ ਸੀ ਇੱਥੇ ਕਾਨੂੰਨ ਵੀ ਬਣਿਆ ਹੁੰਦਾ ਯੂਰਪ 'ਚ, ਮਤਲਬ ਵੀ ਇੰਨਾ ਟਾਈਮ ਵੀ ਪਸ਼ੂ ਨੂੰ ਦੁੱਧ ਪਿਆਉਣੀ ਹੀ ਪਿਆਉਣਾ।
ਹਾਂਜੀ ਹਾਂਜੀ, ਹੈਗਾ, ਪਰ ਕਾਗਜ਼ਾਂ ਵਿੱਚ ਉਹ ਇਦਾਂ ਹੀ ਆ ਤੇ ਵੈਸੇ ਉੱਦਾਂ ਇਦਾਂ।
ਅੱਛਾ, ਕਾਨੂੰਨ ਬਣਿਆ ਹੋਇਆ।
ਹਾਂਜੀ, ਛੇਤੀ ਪਲ ਜਾਂਦੇ, ਖੁਰਾਕ ਜੋ ਆ ਖਲ ਖਾਣ ਲੱਗ ਪੈਣਾ ਨਾ, ਫਿਰ ਉਹ ਜਿਹੜੀ ਪਾਲੀਆ ਪਾਉਣ ਲੱਗ।
ਠੀਕ ਹੈ। ਇੰਡੀਆ ਨਾਲੋਂ ਨਾ ਆਪਣੇ ਕੁਝ ਚੀਜ਼ਾਂ ਦਾ ਇਹ ਵੀ ਫਰਕ ਹੈ ਯਾਰ। ਤੁਸੀਂ ਦੇਖੋ, ਆਪਣੇ ਦਾ 5 ਦਿਨ, 10 ਦਿਨ ਜਾਂ 20 ਦਿਨ, ਜਿੰਨੇ ਦਿਨ ਮਰਜ਼ੀ ਹੈ ਦੁੱਧ ਪਿਆ ਕੇ ਹਟਾ ਦਿੰਦੇ ਆ। ਇੱਥੇ ਪੱਕੇ ਕਾਨੂੰਨ ਬਣੇ ਹੋਏ ਆ ਵੀ ਅੱਛਾ ਵੀ ਆਹ ਪਸ਼ੂ ਨੂੰ ਇੰਨੇ ਦਿਨ ਦੁੱਧ ਪਿਆਉਣਾ ਹੈਗਾ, ਜਿੰਨੇ ਡਾਕਟਰ ਤੁਹਾਨੂੰ ਰਿਕਮੈਂਡ ਕਰਦਾ ਵੀ ਦਿਨ ਵੀ ਇੰਨੇ ਦਿਨ ਪਿਆਉਣਾ, ਓਨੇ ਦਿਨ ਪਿਆਉਂਦੇ ਹੋ।
ਉਹਦਾ 40 ਤੋਂ 45 ਦਿਨ ਦੁੱਧ ਪਿਆਉਣਾ ਹੀ ਹੁੰਦਾ ਇਹਨਾਂ ਨੂੰ। ਪਿਆਉਣਾ, ਹਾਂਜੀ।
ਠੀਕ ਹੈ। ਹੁਣ ਤੁਹਾਨੂੰ ਜੀ ਅਸੀਂ ਚਵਾਈ ਦਾ ਕੰਮ ਦਿਖਾਉਂਦੇ ਆ ਕਿ ਜਿਹੜੀ ਗਾਵਾਂ ਦੀ ਚਵਾਈ ਹੈ ਇੱਥੇ ਉਹ ਕਿੱਦਾਂ ਹੁੰਦੀ ਹੈ। ਤੇ ਆਪਣੇ ਨਾਲੋਂ ਬਹੁਤ ਫਰਕ ਹੈ, ਆਪਣੇ ਤਾਂ ਕੱਲੀ ਕੱਲੀ ਗਾਂ ਚੋਂਦੇ ਆ, ਇੱਥੇ ਸਾਰੀਆਂ ਦੀਆਂ ਸਾਰੀਆਂ ਨੂੰ ਇਕੱਠਿਆਂ ਨੂੰ ਚੋ ਦਿੰਦੇ ਆ।
ਲਾ ਭਾਜੀ।
ਚਵਾਈ ਬਾਈ ਜੀ ਟੋਟਲ ਮਸ਼ੀਨ ਨਾਲ ਹੀ ਹੋਣੀ ਹੈ?
ਹਾਂਜੀ ਹਾਂਜੀ, ਸਾਰੀ ਮਸ਼ੀਨ ਨਾਲ ਹੋਣੀ ਆ।
ਅੱਛਾ, ਠੀਕ ਹੈ। ਕਿੰਨੀਆਂ ਗਾਵਾਂ ਇੱਕ ਵਾਰ ਚ ਕਰ ਦਿੰਦੇ ਹੋ ਇਹ?
ਇਹ ਜਿੱਦਾਂ 24 ਇੱਕ ਲਾਈਨ ਚ ਲੱਗਦੀਆਂ, 24 ਇੱਕ ਲਾਈਨ ਚ ਲੱਗਦੀਆਂ, 48 ਗਾਈਆਂ ਲੱਗ ਜਾਂਦੀਆਂ।
48 ਗਾਵਾਂ ਇੱਕ ਵਾਰੀ ਚ ਹੀ ਚੋ ਦਿੰਦੇ ਹੋ।
ਹਾਂਜੀ ਹਾਂਜੀ।
ਕਿੰਨੇ ਕਿੰਨੇ ਮਿੰਟ ਲੱਗਦੇ 48 ਗਾਵਾਂ ਨੂੰ?
ਇਹ ਡਿਪੈਂਡ ਕਰਦਾ ਗਾਂ ਤੇ, ਕੋਈ ਜ਼ਿਆਦਾ ਟਾਈਮ ਵੀ ਲੈਂਦੀ, ਉੱਦਾਂ 3-4 ਮਿੰਟ, 5 ਮਿੰਟ ਕਿਸੇ ਤੇ, ਕੋਈ 10 ਮਿੰਟ ਵੀ ਲੈ ਲੈਂਦੀ ਆ ਗਾਵਾਂ ਤੇ ਡਿਪੈਂਡ।
ਅੱਛਾ, ਮਤਲਬ ਇੱਕ ਪੂਰ ਜਿਵੇਂ 48 ਗਾਵਾਂ ਦਾ ਇਹ ਵੱਧ ਤੋਂ ਵੱਧ 10 ਮਿੰਟ ਚ ਚੋ ਦਿੰਦੇ ਹੋਵੋਗੇ?
ਹਾਂਜੀ ਹਾਂਜੀ
7-8 ਮਿੰਟ ਚ ਹੈ। ਠੀਕ ਹੈ, ਚਲੋ ਤੁਹਾਨੂੰ ਦੇਖਦੇ ਹਾਂ।
ਹਾਂਜੀ।
ਇਸ ਤਰ੍ਹਾਂ ਦੇ ਕੰਮ ਹੈ ਜੀ ਆਪਣੇ ਸਾਰੇ ਪੰਜਾਬੀ ਵੀਰਾਂ ਦੇ ਜਿਹੜੇ ਡੇਅਰੀ ਫਾਰਮਿੰਗ ਦਾ ਕੰਮ ਹੈ।
2000।
ਹੁਣ ਸਾਰੇ ਹੀ ਦਿਖਾ ਕੇ ਤੁਹਾਨੂੰ ਫਿਰ ਬਾਹਰੇ ਜਾ ਕੇ ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਕਿੰਨੀ ਕੁ ਕਮਾਈ ਆ ਤੇ ਕਿੰਨੇ ਇਹਨਾਂ ਨੂੰ ਤਨਖਾਹਾਂ ਕਿੰਨੀਆਂ ਮਿਲਦੀਆਂ, ਪੱਕੇ ਪੁੱਕੇ ਹੋਣ ਦਾ ਕੀ ਸਾਧਨ ਆ, ਪੇਪਰਾਂ ਦਾ ਕੀ ਸਾਧਨ ਆ, ਪੇਪਰ ਪੂਪਰ ਕਿਵੇਂ ਆਉਂਦੇ ਆ, ਹਨਾ। ਇਹ ਪਹਿਲਾਂ ਸਾਫ਼ ਕਰਦੇ ਹੋ ਜੀ ਹਰ ਵਾਰੀ ਗਾਂ ਨੂੰ ਹੈ?
ਹਾਂਜੀ, ਪਹਿਲਾਂ ਸਾਫ਼ ਕਰੀ ਦੀ। ਹਾਂਜੀ, ਸਾਫ਼ ਵੀ ਕਰਨੀ ਆ ਤੇ ਇਹਨਾਂ ਤੇ ਜਿੱਦਾਂ ਧਾਰਾਂ ਵੀ ਮਾਰਨੀਆਂ ਥਣਾਂ ਚੋਂ।
ਅੱਛਾ, ਇੱਕ ਵਾਰੀ ਮਤਲਬ ਚੈੱਕ ਕਰਨੀ ਹੈ ਧਾਰ ਮਾਰ ਕੇ।
ਹਾਂ ਹਾਂਜੀ।
ਠੀਕ ਹੈ।
ਫਿਰ ਉਹ ਤੋਂ ਪਤਾ ਲੱਗਦਾ ਕਿ
ਅੱਛਾ, ਰੋਲ ਲੱਗੇ ਹੁੰਦੇ ਆ ਇਸ ਤਰ੍ਹਾਂ ਹੈ। ਹੈਲੋ, ਆ ਇਟਾਲੀਅਨ ਵੀ ਕੰਮ ਕਰਦਾ ਜੀ ਇੱਥੇ। ਇਧਰਲੇ ਪਾਸੇ ਵੀ ਇਹ ਗਾਵਾਂ ਲੈ ਆਏ, ਸਾਰਾ ਇਹ ਧਾਰ ਮਾਰ ਕੇ ਇੱਕ ਵਾਰੀ ਚੈੱਕ ਕਰ ਲੈਣਗੇ। ਅੱਛਾ, ਜਦੋਂ ਮਤਲਬ ਸਹੀ ਹੈ ਵੀ ਬਲੱਡ ਨਹੀਂ, ਕੁਝ ਹੋਰ ਨਹੀਂ, ਫਿਰ ਮਸ਼ੀਨ ਲਾ ਦੇਣੀ ਹੈ ਸਿੱਧੀ।
ਹਾਂਜੀ, ਮਸ਼ੀਨ ਲਾ ਦੇਣੀ ਆ। ਏਦਾਂ ਪਤਾ ਲੱਗ ਜਾਂਦਾ ਪਸ਼ੂ ਕੋਈ ਬਿਮਾਰ ਠਮਾਰ ਤਾਂ ਨਹੀਂ ਗਾ ਜਿੱਦਾਂ।
ਠੀਕ ਹੈ ਜੀ। ਇਹ ਦੁੱਧ ਫਿਰ ਕਿੱਥੇ ਜਾਂਦਾ ਜਿਵੇਂ ਮਸ਼ੀਨ 'ਚ ਇਕੱਠਾ ਹੋ ਗਿਆ ਸਾਰਾ, ਇਹ ਮਸ਼ੀਨ ਪਾਈਪਾਂ ਰਾਹੀਂ ਕਿੱਧਰ ਜਾਂਦਾ ਹੈਗਾ?
ਇਹ ਤੋਂ ਅੱਗੇ ਇੱਕ ਜਿੱਦਾਂ ਵਧੋਣੀ ਲੱਗੀ ਆ 50 ਕੁ ਲੀਟਰ ਦੀ।
ਅੱਛਾ ਜੀ।
ਪਹਿਲਾਂ ਉਹ 'ਚ ਜਾਂਦਾ, ਫਿਰ ਉਹ ਤੋਂ ਪੰਪ ਚੱਕ ਕੇ ਗਾਂਹ ਫਰਿੱਜ 'ਚ ਸਿੱਟਦਾ ਆ।
ਅੱਛਾ, ਇੱਥੋਂ ਫਿਰ ਟਰੱਕ ਲੈ ਜਾਂਦਾ ਹੈ ਆਟੋਮੈਟਿਕ ਚੱਕ ਕੇ, ਉੱਥੋਂ ਸ਼ਹਿਰ 'ਚ ਡਿਲੀਵਰ ਹੋ ਜਾਂਦਾ ਬਾਹਰ ਹੈ ਜੀ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਹ ਲਓ ਜੀ, ਗਾਈਆਂ ਨੂੰ ਇਹਨਾਂ ਨੂੰ ਛੱਡਣ ਦਾ ਤਰੀਕਾ ਦੇਖੋ, ਤੇ ਆਪੇ ਆ ਕੇ ਇੱਥੇ ਲੱਗ ਜਾਂਦੀਆਂ ਜਦੋਂ ਚਵਾਈ ਹੋਣੀ ਆ।
ਪਾਣੀ ਛੱਡ ਦੇ ਪਹਿਲੇ।
ਉਹ ਮੁਸ਼ਕ ਬਹੁਤ ਨਾ ਰਹਿਣ ਦੇ।
ਮਸ਼ੀਨਾਂ ਉੱਪਰ ਚੱਕੀਆਂ ਗਈਆਂ ਤੇ ਜਿੱਥੇ ਆ ਕੇ ਖੜੀਆਂ ਸੀਗੀਆਂ ਚੋਣ ਲਈ।
ਐਵੇਂ ਹੀ ਛੱਡਦਾ ਕਿੱਦਾਂ ਭਾਜੀ,
ਪੂਰਾ ਮਤਲਬ ਸਿਸਟਮ ਹੈ। ਆਹ ਦੇਖੋ, ਆਟੋਮੈਟਿਕ ਆ ਚੱਲ ਪਏ ਇੱਥੇ, ਆਹ ਫੁਹਾਰੇ ਚੱਲ ਪਏ ਧੋਣ ਨੂੰ। ਉਹ ਦੇਖੋ, ਸਾਰਾ ਜਦੋਂ ਹੀ ਗਾਈਆਂ ਨਿਕਲਦੀਆਂ, ਸਾਰਾ ਇਹ ਧੋਤਾ ਜਾਂਦਾ ਹੈਗਾ।
ਇਹ ਜਿੱਦਾਂ ਭਾਜੀ ਫਰਿੱਜ ਆ, 160 ਕੁਆਂਟਲ ਦੀ ਆ।
ਹਾਂਜੀ।
ਸਾਡੇ ਡੇਅਰੀ ਫਾਰਮ ਦਾ ਦੁੱਧ 120-30 ਕੁਆਂਟਲ ਹੋ ਜਾਂਦਾ ਆ।
ਅੱਛਾ ਜੀ।
ਹਾਂਜੀ।
ਤੇ ਇਹਨੂੰ ਇੱਥੋਂ ਟਰੱਕ ਭਰ ਕੇ ਲੈ ਕੇ ਜਾਂਦਾ ਫਿਰ?
ਹਾਂਜੀ, ਇੱਥੋਂ ਥੱਲੇ ਢੱਕਣ ਤੋਂ ਉੱਥੋਂ ਖੋਲ੍ਹਦੇ।
ਅੱਛਾ, ਨਹੀਂ ਚੱਕਦਾ ਨਹੀਂ ਹੈਗਾ ਇਹਨੂੰ।
ਹਾਂਜੀ।
ਅੱਛਾ, ਇੱਥੋਂ ਠੀਕ ਹੈ। ਡੇਲੀ ਇੱਕ ਟਾਈਮ ਨਾਲ ਹੀ ਭਰ ਜਾਂਦੀ ਹੋਣੀ ਇਹ ਤਾਂ?
ਨਹੀਂ ਨਹੀਂ, ਦੋ ਟਾਈਮ।
ਅੱਛਾ, ਦੋ ਟਾਈਮ ਦੀ ਫੁੱਲ ਟੈਂਕੀ ਹੁੰਦੀ।
ਫੇਰ ਵੀ ਭਰਦੀ ਨੀ ਗੀ।
ਅੱਛਾ
ਜਿੱਦਾਂ ਇਹ 160 ਕੁਆਂਟਲ ਹੈ, 130 ਕੁਆਂਟਲ ਸਾਡਾ ਹੁੰਦਾ ਦੁੱਧ।
ਅੱਛਾ, ਠੀਕ ਹੈ, 60 ਕੁਇੰਟਲ ਹੈ।
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ, ਠੀਕ। ਤੇ ਸਾਰਾ ਹੁਣ ਕੰਮਕਾਰ ਤੁਹਾਨੂੰ ਇੱਥੋਂ ਦਾ ਸੀ ਜਿਹੜਾ ਦਿਖਾਤਾ। ਹੁਣ ਬਾਈ ਹੁਣਾਂ ਨੂੰ ਪੁੱਛਾਂਗੇ ਕਿ ਇਹਨਾਂ ਦਾ ਜਿਵੇਂ ਖਰਚਾ, ਮਤਲਬ ਕਿੰਨਾ ਇਹਨਾਂ ਨੂੰ ਤਨਖਾਹ ਮਿਲਦੀ ਆ, ਕਿੰਨਾ ਇਹਨਾਂ ਦਾ ਖਰਚਾ ਆ ਜਾਂਦਾ ਹੈਗਾ ਤੇ ਕਿੰਨੀ ਕੁ ਮਤਲਬ ਕਮਾਈ ਇਹਨਾਂ ਨੂੰ ਬਚਤ, ਜਿਵੇਂ ਪਸ਼ੂ ਪੰਜਾਬ 'ਚ ਵੀ ਪਾਲਦੇ ਆ, ਪਸ਼ੂ ਇੱਥੇ ਵੀ ਪਾਲਦੇ ਆ, ਹਨਾ, ਇਹ ਤੇ ਕੰਮ ਸੇਮ ਹੀ ਹੈ, ਤੇ ਕੁਛ ਚਾਰ ਪੈਸੇ ਜੁੜਦੇ ਆ ਜਾਂ ਨਹੀਂ ਜੁੜਦੇ। ਤੇ ਬਾਈ ਜੀ, ਇਹ ਤਨਖਾਹ ਤੁਹਾਨੂੰ ਕਿੰਨੀ ਮਿਲਦੀ ਹੈ? ਮਤਲਬ ਤੁਹਾਨੂੰ ਘੰਟਿਆਂ ਦੇ ਹਿਸਾਬ 'ਚ ਪੈਸੇ ਮਿਲਦੇ ਆ ਜਾਂ ਫਿਰ ਤੁਹਾਨੂੰ ਬੱਝਵੀਂ ਤਨਖਾਹ ਹੈ? ਕੰਮ ਤਾਂ ਤੁਸੀਂ ਦੱਸਤਾ ਵੀ 8 ਘੰਟੇ ਤੁਹਾਡਾ ਕੰਮ ਹੈ, 4 ਘੰਟੇ ਦੀ ਸ਼ਿਫਟ ਸਵੇਰੇ, 4 ਦੀ ਸ਼ਾਮ ਨੂੰ, ਹਨਾ?
ਹਾਂਜੀ ਹਾਂਜੀ।
ਹਾਂਜੀ।
ਤੇ ਤਨਖਾਹ ਜਿੱਦਾਂ ਭਾਜੀ ਸਾਡੀ ਫਿਕਸ ਆ, ਜਿੱਦਾਂ ਘੰਟੇ ਦੇ ਹਿਸਾਬ ਨਾਲ ਨਹੀਂ ਗੀ ਸਾਡੀ ਤਨਖਾਹ, ਸਾਡੀ ਫਿਕਸ ਆ ਤਨਖਾਹ।
ਅੱਛਾ, ਮਤਲਬ ਮਹੀਨੇ ਦੀ ਮਹੀਨੇ ਮਿਲਣੀ ਹੈ।
ਹਾਂਜੀ, ਮਹੀਨੇ ਦੀ ਮਹੀਨੇ।
ਠੀਕ ਹੈ। ਕਿੰਨੀ ਤਨਖਾਹ ਹੈਗੀ?
ਸਾਡੀ ਜਿੱਦਾਂ ਨਵੇਂ ਬੰਦੇ ਦੀ, ਜਿਹੜੇ ਨਵੇਂ ਬੰਦੇ ਆਉਂਦੇ ਆ।
ਜੇ ਮੰਨ ਲਓ ਕੋਈ ਬੰਦਾ ਇਟਲੀ ਤੋਂ, ਪੰਜਾਬ ਤੋਂ ਹੁਣੇ ਆ ਕੇ ਕੰਮ ਲੱਗੇ ਨਵਾਂ ਨਵਾਂ, ਉਹਦੀ ਤਨਖਾਹ ਕਿੰਨੀ ਹੈ ਪਹਿਲਾਂ ਤਾਂ?
ਹਾਂਜੀ, ਉਹਦੀ ਭਾਜੀ 1500, 1600, 1700 ਨਵੇਂ ਬੰਦੇ ਦੀ।
1500, 1600, 1700 ਯੂਰੋ।
ਹਾਂ ਹਾਂਜੀ, ਯੂਰੋ।
ਠੀਕ ਹੈ, ਇੰਡੀਆ ਦਾ 1.5 ਲੱਖ ਰੁਪਏ ਬਣਦਾ ਹੈਗਾ।
ਹਾਂਜੀ ਹਾਂਜੀ।
ਠੀਕ ਹੈ। ਤੇ ਤੁਹਾਡੀ ਜਿਵੇਂ ਤੁਹਾਨੂੰ ਕਿੰਨੇ, ਤੁਹਾਨੂੰ ਤਾਂ 10 10 11 11 ਸਾਲ ਹੋ ਗਏ।
ਸਾਡੇ ਜਿੱਦਾਂ ਜਿੰਨੇ, ਹਾਂਜੀ, ਜਿੱਦਾਂ ਜਿੰਨੇ ਵੀ ਪੁਰਾਣੇ ਬੰਦੇ ਉਹਨਾਂ ਦੀ ਹੈਗੀ 2000 ਯੂਰੋ ਤੋਂ 2500 ਤੋਂ ਤੱਕ ਹੈਗੀ ਆ।
ਅੱਛਾ, ਤੁਹਾਡੀ 2000, ਮਤਲਬ 2200-2300 ਯੂਰੋ ਤੁਸੀਂ ਲੈਂਦੇ ਆ।
ਹਾਂਜੀ ਹਾਂਜੀ
ਠੀਕ ਹੈ, 2200-2300 ਦਾ ਬਣ ਗਿਆ ਆਪਣੇ 2 ਲੱਖ ਦੇ ਨੇੜੇ ਬਣ ਗਿਆ।
ਹਾਂਜੀ ਹਾਂਜੀ ਹਾਂਜੀ।
2 ਲੱਖ ਰੁਪਏ ਕਮਾਉਂਦੇ ਆ। ਠੀਕ ਹੈ। ਤੇ ਜਿਵੇਂ ਇਸ ਤੋਂ ਵੀ ਵੱਧ ਹੈਗੀ ਹੈ ਜਾਂ ਮਤਲਬ ਇੰਨੀ ਹੈ? ਮੈਕਸੀਮਮ ਕਿੰਨੀ ਤਨਖਾਹ ਹੈਗੀ? ਜੇ ਹੁਣ ਮੰਨ ਲਓ ਤੁਹਾਨੂੰ 20 ਸਾਲ ਹੋ ਗਏ ਕੰਮ ਕਰਦੇ ਨੂੰ, ਜਾਂ ਵੱਧ ਤੋਂ ਵੱਧ ਕਿੰਨੀ ਤਨਖਾਹ ਮਿਲਦੀ ਹੈ ਬੰਦੇ ਨੂੰ?
ਮੈਕਸੀਮਮ, ਹਾਂਜੀ, ਮੈਕਸੀਮਮ ਆਪਣੇ ਡੇਅਰੀ ਫਾਰਮਾਂ 'ਚ 3-3 ਹਜ਼ਾਰ ਤੱਕ ਵੀ ਲੈਂਦੇ ਆ ਪੁਰਾਣੇ ਬੰਦੇ।
ਅੱਛਾ, ਪੁਰਾਣੇ ਬੰਦੇ 3000 ਰੁਪਏ ਲੈਂਦੇ ਹੈਗੇ।
ਹਾਂਜੀ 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 ਹਾਂਜੀ।
ਠੀਕ। ਇੰਡੀਆ ਤੋਂ ਨਾ ਜੇ ਕੋਈ ਵੈਟਰਨਰੀ ਦਾ ਕੋਰਸ ਕਰਕੇ ਆਵੇ ਤੇ ਜਾਂ ਮਤਲਬ ਜਿਹਦੇ ਕੋਲੇ ਜਿੰਨਾ ਐਕਸਪੀਰੀਅੰਸ ਵੱਧ ਹੈ, ਉਹਨੂੰ ਸੈਲਰੀ ਇੱਥੇ ਚੰਗੀ ਮਿਲਦੀ ਹੈ। ਸਾਨੂੰ ਇੱਕ ਵਚੈਂਸੇ ਬਾਈ ਜੀ ਮਿਲੇ ਸੀਗੇ, ਉਹਨਾਂ ਨੇ ਘਰੇ ਵੀ ਇਨਵਾਈਟ ਕੀਤਾ, ਸਾਡੇ ਤੋਂ ਜਾਇਆ ਨਹੀਂ ਗਿਆ। ਉਹ PAU ਤੋਂ ਪੜ੍ਹੇ ਹੋਏ ਸੀਗੇ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਿਓਂ। ਉਹਨਾਂ ਦੀ ਕਹਿੰਦੇ ਇਟਾਲੀਅਨ ਕੋਈ ਬੰਦੇ ਉੱਥੇ ਗਏ ਸੀ, ਕੋਈ ਮਤਲਬ ਕਾਨਫਰੰਸ ਜਾਂ ਕੁਛ ਸੀਗਾ, ਉਹਨਾਂ ਦੀ ਉੱਥੋਂ ਹੀ ਜੌਬ ਲੱਗੀ ਸੀ ਇੰਡੀਆ ਤੋਂ, ਉੱਥੋਂ ਹੀ ਸਿਲੈਕਸ਼ਨ ਹੋਈ ਸੀ। ਉਹ ਕਹਿੰਦੇ ਸੀ ਵੀ 4500 ਯੂਰੋ ਪਰ ਮੰਥ, 4500 ਰੁਪਈਆ ਮਹੀਨੇ ਦੇ ਹਿਸਾਬ ਤੇ ਉਹ ਇੱਥੇ ਆਏ ਹਨਾ।
ਵੀ ਜਿਹੜੀ 1500 ਤੋਂ ਲੈ ਕੇ 4000, 4500 ਤੱਕ ਤਾਂ ਅਸੀਂ ਸੁਣ ਹੀ ਲਿਆ ਵੀ ਇੰਨੀਆਂ ਤੁਹਾਡੇ ਸਕਿੱਲ ਤੇ ਡਿਪੈਂਡ ਕਰਦਾ ਤੁਹਾਨੂੰ ਕੀ ਆਉਂਦਾ। ਤੁਹਾਨੂੰ ਕੱਲਾ ਮਤਲਬ ਤੁਹਾਨੂੰ ਕੁਛ ਵੀ ਨਹੀਂ ਆਉਂਦਾ, ਤੁਹਾਨੂੰ ਕਿੰਨੇ ਪਰਸੈਂਟ ਕੰਮ ਆਉਂਦਾ ਹੈਗਾ, ਉਹ ਹਿਸਾਬ ਨਾਲ ਤੁਹਾਡੀ ਤਨਖਾਹ ਮਿਲਦੀ ਹੈਗੀ। ਤੇ ਬਾਈ ਜੀ, ਜੇ ਖਰਚੇ ਦੀ ਗੱਲ ਕਰੀਏ, ਜਿਵੇਂ ਪਰਿਵਾਰ ਨਾਲ ਰਹਿੰਦੇ ਹੋ ਤੁਸੀਂ ਇੱਥੇ?
ਹਾਂਜੀ, ਪਰਿਵਾਰ ਦੇ ਨਾਲ ਰਹਿੰਦਾ ਭਾਜੀ। ਮੈਂ ਜਿੱਦਾਂ ਪਿੰਡ ਵਿੱਚ ਰਹਿੰਦਾ ਤੇ ਮੈਨੂੰ ਕਿਰਾਇਆ ਮਾਲਕ ਦਿੰਦੇ ਆ।
ਕਿੰਨੀ ਦੂਰ ਪੈ ਜਾਂਦਾ ਇੱਥੋਂ ਤੁਹਾਡਾ ਪਿੰਡ?
7 ਕਿਲੋਮੀਟਰ ਇੱਥੋਂ ਜੀ।
ਅੱਛਾ, ਵੈਸੇ ਦੱਸਦੇ ਆ ਜਿਵੇਂ ਇਹਦੇ ਅੰਦਰ ਵੀ ਹੈਗੀ ਆ ਰਿਹਾਇਸ਼, ਅੰਦਰ ਕਾਹਤੋਂ ਨਹੀਂ ਰਹਿੰਦੇ?
ਅੰਦਰ ਭਾਜੀ ਫਿਰ ਘਰ ਪੂਰੇ ਆ, ਜਿੱਦਾਂ ਪੂਰੇ ਬੰਦੇ ਨੂੰ ਦਿੱਤੇ ਹੋਏ ਤੇ ਮੈਨੂੰ ਉਹ ਕਿਰਾਇਆ ਦੇਈ ਜਾਂਦੇ ਆ ਤੇ ਤੇਲ ਦਾ ਖਰਚਾ ਗੱਡੀ ਦਾ ਦੇਈ ਜਾਂਦੇ ਆ।
ਤੇ ਖਰਚਾ ਕਿੰਨਾ ਕੁ ਆ ਜਾਂਦਾ? ਮਤਲਬ ਜੇ ਮੈਂ ਇੱਕ ਫੈਮਿਲੀ ਦਾ ਤੁਹਾਡਾ ਲਾਵਾਂ, ਜੇ ਤੁਸੀਂ ਇਕੱਲੇ ਜਾਣੇ ਕੰਮ ਕਰੋ, ਕਿੰਨਾ ਖਰਚਾ ਆ ਜਾਂਦਾ ਮਹੀਨੇ ਦਾ ਯੂਰੋ, ਕਿੰਨੀ ਕਿੰਨੀ ਬਚਤ ਹੋ ਜਾਂਦੀ ਹੈ?
ਭਾਜੀ, ਇੱਥੇ ਜੇ 350 ਯੂਰੋ ਲਾ ਲਓ ਮੇਰਾ ਕਿਰਾਇਆ ਘਰ ਦਾ, ਤੇ ਕੁਛ ਬਚ ਜਾਣੀ 600 ਯੂਰੋ ਟੋਟਲ ਪਾ ਕੇ ਖਰਚਾ ਆ ਜਾਂਦਾ।
ਸਾਰੇ ਪਰਿਵਾਰ ਦਾ?
ਹਾਂਜੀ।
ਠੀਕ ਹੈ, ਤੇ ਮੰਨ ਲਓ 1400-1500 ਯੂਰੋ ਤੁਹਾਨੂੰ ਬਚਦਾ 2000 ਤਨਖਾਹ 'ਚ।
ਬਚ ਜਾਂਦਾ ਭਾਜੀ ਬਹੁਤ ਆਰਾਮ ਨਾਲ।
ਠੀਕ ਹੈ ਜੀ।
ਕਿਉਂਕਿ ਬਾਕੀ ਗੌਰਮੈਂਟ ਵੱਲੋਂ ਪੈਸੇ ਆ ਜਾਂਦੇ ਬੱਚਿਆਂ ਦੇ 300 ਯੂਰੋ ਭਾਜੀ ਮਹੀਨੇ ਦਾ। ਉੱਦਾਂ ਵੀ ਸਾਨੂੰ ਗੌਰਮੈਂਟ ਹਰ ਸਾਲ 3-4 ਹਜ਼ਾਰ ਯੂਰੋ ਦਿੰਦੀ, ਯਾਨੀ ਕਿ ਪੈਸੇ ਕਾਫੀ ਬਚ ਜਾਂਦੇ, 2000 ਯੂਰੋ ਦੇ ਕਰੀਬ ਐਵਰੇਜ ਆ ਜਾਂਦੀ ਮਹੀਨੇ।
2-2.5 ਲੱਖ।
ਤੇ ਬਾਕੀ ਜੀ ਇਹਨਾਂ ਦੇ ਮਾਲਕ ਨੇ ਨੇੜੇ ਹੀ, ਆਹ ਕੋਲੇ ਇਹਨਾਂ ਦੇ ਮਾਲਕ ਖੜ੍ਹੇ ਨੇ। ਤੇ ਆ ਜਾਓ ਬਾਈ ਜੀ, ਮਿਲੀਏ ਮਾਲਕਾਂ ਨਾਲ। ਇਹ ਕਹਿੰਦੇ ਜਮਾਂ ਘਰ ਦੀ ਗੱਲ ਹੈ, ਕਹਿੰਦੇ ਸਾਨੂੰ ਲੱਗੀ ਨਹੀਂ ਵੀ ਕਦੇ ਪੰਜਾਬ ਛੱਡ ਕੇ ਆਏ ਆ।
ਸਾਡੇ ਜਿੱਦਾਂ ਮਾਲਕ ਬਹੁਤ ਚੰਗੇ ਆ, ਸਾਨੂੰ ਕਦੀ ਲੱਗਾ ਹੀ ਨਹੀਂ ਅਸੀਂ ਪੰਜਾਬ ਛੱਡ ਕੇ ਆਏ ਆ।
ਅੱਛਾ, ਇਹ ਸਾਰਾ ਸਟਾਲਾ ਇਹਨਾਂ ਦਾ ਹੈਗਾ। Ciao.
Ciao.
How are you? Grazie. Ciao, grazie.
Grazie a voi.
Italian finish. No more Italian.
Dobbiamo ringraziare tutti i ragazzi e le persone di India.
ਕੀ ਕਹਿੰਦੇ ਆ
ਕਹਿੰਦੇ ਤੁਹਾਡਾ ਵੀ ਆਉਣ ਦਾ ਇੱਥੇ ਬਹੁਤ ਬਹੁਤ ਧੰਨਵਾਦ।
ਅੱਛਾ, ਇਹਨਾਂ ਨੂੰ ਕਹੋ ਤੁਹਾਡਾ ਸਾਨੂੰ ਸਟਾਲਾ ਬਹੁਤ ਚੰਗਾ ਲੱਗਿਆ। ਤੁਸੀਂ ਪੰਜਾਬੀਆਂ ਨੂੰ ਇੰਨਾ ਪਿਆਰ ਕਰਦੇ ਆ, ਕੰਮ ਕਰਦੇ ਆ, ਜਿਵੇਂ ਤੁਹਾਡੇ ਤੋਂ ਪੁੱਛਿਆ ਵੀ ਬਹੁਤ ਵਧੀਆ ਲੱਗਿਆ ਸਾਨੂੰ।
ਹਾਂਜੀ।
ਦੱਸ ਦਿਓ ਇਹਨਾਂ ਨੂੰ।
Che piaciuto stalla tutto.
Grazie. E io devo ringraziare tutti voi perché ormai la manodopera è fornita da solo voi ragazzi del vostro paese di India. Ormai italiani è molto difficile trovare. Grazie, grazie ancora a voi.
ਕਹਿੰਦੇ ਤੁਹਾਡੇ ਕਰਕੇ ਕੰਮ ਚੱਲਿਆ ਆ, ਜਿੱਦਾਂ ਕਿ ਇੰਡੀਅਨਾਂ ਦੇ ਕਰਕੇ, ਨਹੀਂ ਤਾਂ ਹੁੰਦਾ ਨਹੀਂ ਇੰਨਾ।
ਅੱਛਾ, ਮਤਲਬ ਇੰਡੀਅਨ ਕਰਕੇ ਨਾ। Thank you very much ਹੈ ਜੀ। ਇਹ ਦੇਖ ਲਓ ਜੀ, ਐਡਾ ਲੰਬਾ ਚੌੜਾ ਏਰੀਆ ਹੁੰਦਾ ਇਹ, ਤੇ ਇਧਰਲੇ ਪਾਸੇ, ਅਗਲੇ ਪਾਸੇ ਇਹਨਾਂ ਦੀਆਂ ਰਿਹਾਇਸ਼ਾਂ ਬਾਈ ਜੀ ਹੁਣਾਂ ਦੀਆਂ। ਤੇ ਇੱਥੇ ਜਿਹੜੀ ਆਹ ਚੀਜ਼ ਹੈ ਜੀ, ਆਹ ਸੈਕਸ਼ਨ, ਇੱਥੇ ਗਾਵਾਂ ਜਿਹੜੀਆਂ ਸੂਈਆਂ ਹੋਈਆਂ ਗੀਆਂ, ਤਾਜ਼ੀਆਂ ਸੂਈਆਂ, ਉਹਨਾਂ ਨੂੰ ਅਲੱਗ ਇੱਥੇ ਰੱਖਿਆ ਜਾਂਦਾ ਹੈਗਾ। ਹਰੇਕ ਮਤਲਬ ਜਿਹੜਾ ਪਸ਼ੂ ਹੈ, ਉਹਦੀ ਅਲੱਗ-ਅਲੱਗ ਸਾਂਭ ਸੰਭਾਲ ਹੈਗੀ। ਵੱਛੀਆਂ ਅਲੱਗ, ਤਾਜ਼ੀਆਂ ਸੂਈਆਂ ਅਲੱਗ, ਜਿਹੜੀਆਂ ਦੁੱਧ ਦਿੰਦੀਆਂ ਉਹਨਾਂ ਨੂੰ ਅਲੱਗ ਰੱਖਿਆ ਜਾਂਦਾ ਹੈ ਨਾ।
ਵਧੀਆ ਪਰਖ ਹੋ ਜਾਂਦੀ ਹੈ ਵੀ ਇਹ ਤਾਜ਼ੀਆਂ ਸੂਈਆਂ ਹੋਈਆਂ ਨੇ, ਹਨਾ?
ਹਾਂਜੀ, ਉਹਨਾਂ ਦੀ ਸਾਂਭ ਸੰਭਾਲ ਅਲੱਗ ਹੋ ਜਾਂਦੀ ਹੈ।
ਆਪਣੇ ਦੇਖ ਲਓ ਗਾਵਾਂ ਦੇ ਫਾਰਮ ਹੁੰਦੇ ਆ, ਆਪਣੇ ਤਾਂ ਵੱਧ ਤੋਂ ਵੱਧ ਮਸਾਂ ਕੋਈ ਕਿੱਲਾ ਰੋਕਦਾ ਹੈਗਾ, ਤੇ ਇੱਥੇ ਤਾਂ ਏਰੀਆ ਬਹੁਤ ਲੰਬਾ ਚੌੜਾ ਹੋਣਾ ਇਹ ਜਿਹੜਾ ਇਹ ਸਾਰਾ ਰੋਕਿਆ ਹੋਇਆ ਹੈਗਾ। ਤੇ ਵਿੱਚ ਹੀ ਇਹਦੇ ਮਤਲਬ ਗੋਹੇ ਤੋਂ ਗੈਸ ਵੀ ਬਣਾਉਂਦੇ ਆ, ਬਿਜਲੀ ਵੀ ਬਣਾਉਂਦੇ ਆ, ਤੇ ਸਾਰਾ ਬਾਕੀ ਖੇਤੀਬਾੜੀ ਦਾ ਤਾਂ ਹੈਗਾ ਹੀ ਹੈਗਾ। ਤੇ ਹੁਣ ਬਾਈ ਜੀ ਹੋਰ ਪਾਸੇ ਕਿਸੇ ਪਾਸੇ ਲੈ ਕੇ ਚੱਲੇ ਆ। ਤੁਰ ਫਿਰ ਕੇ ਸਾਰਾ ਹੈ ਦੇਖਣ ਵਾਲਾ ਕੰਮ। ਅੱਛਾ, ਬਾਅਦ ਚੋਂ ਦਿਖਾ ਦਾਂਗੇ ਰਿਹਾਇਸ਼।
ਕੋਈ ਨਹੀਂ, ਕੋਈ ਨਹੀਂ।
ਤੇ ਇੱਧਰ ਅਗਲੇ ਪਾਸੇ ਆ ਗਿਆ ਜੀ ਇਹਨਾਂ ਦਾ ਤੂੜੀ ਪੱਠੇ ਦਾ, ਜਿਵੇਂ ਆਪਣੇ ਡੰਗਰ ਪਸ਼ੂ ਨੂੰ ਆਪਾਂ ਪਾਉਂਦੇ ਆ, ਪਿੰਡਾਂ 'ਚ ਆਪਣੇ ਨੀਰੇ ਵਾਲੇ ਹੁੰਦੇ ਆ। ਤੇ ਇਹ ਹੈ ਭਾਜੀ, ਕੀ ਹੈ ਇਹ ਜਿਹੜਾ ਮਤਲਬ ਤੁਸੀਂ ਪਾਉਂਦੇ ਆ ਇੱਥੇ ਪਸ਼ੂਆਂ ਨੂੰ?
ਇਹ ਭਾਈ ਤਾਂ ਕਣਕ ਦਾ ਨਾੜ ਆ। ਹਾਂਜੀ। ਤੇ ਜਿੱਦਾਂ ਫੇਰ ਜਮੀ ਕਹਿ ਦਿੰਦੇ ਆ ਜਾਂ ਫੀਨੋ ਕਹਿੰਦੇ ਇੱਥੇ ਇਟਾਲੀਅਨ ਦੇ ਵਿੱਚ।
ਅੱਛਾ ਜੀ।
ਇਹ ਜਿੱਦਾਂ ਹੁਣ ਸੀਜ਼ਨ ਚੱਲਦਾ, ਕਟਾਈ ਚੱਲਦੀ ਆ ਇਹਦੀ।
ਠੀਕ ਹੈ ਜੀ।
ਇਹ ਪੂਰੇ ਸਾਲ ਦੀ ਜਿੱਦਾਂ ਕੱਟ ਕੇ ਰੱਖ ਲੈਣਾ ਇਹ।
ਠੀਕ ਹੈ।
ਸੁਕਾ ਕੇ ਰੱਖਿਆ, ਗੰਢਾਂ ਬਣੀਆਂ ਆ।
ਠੀਕ ਹੈ ਜੀ।
ਇਹ ਰੋਜ਼ ਰੋਜ਼ ਜਿੱਦਾਂ
ਜਿਵੇਂ ਆਪਣੇ ਪੰਜਾਬ 'ਚ ਟੋਕਰੇ ਚੱਕ ਚੱਕ ਰੋਜ਼ ਸੰਨੀ ਰਲਾਉਂਦੇ ਆ ਜਾਂ ਉਵੇਂ ਪਾਉਂਦੇ ਆ, ਉਵੇਂ ਇੱਥੇ ਨਹੀਂ ਪਾਉਂਦੇ?
ਨਹੀਂ, ਇੱਦਾਂ ਹੀ ਬਸ ਜਿੱਦਾਂ 4-4 ਕੁਇੰਟਲ ਦੀਆਂ ਭਰੀਆਂ ਬਣੀਆਂ ਆ ਇਹ। ਅੱਛਾ ਜੀ। ਜਿੰਨੀ ਲੋੜ ਆ ਉਸ ਹਿਸਾਬ ਨਾਲ।
ਕਿੰਨੇ ਟਾਈਮ ਦਾ ਸਟਾਕ ਕਰਕੇ ਰੱਖਿਆ ਤੁਸੀਂ? ਇਹ ਪੂਰੇ 1 ਸਾਲ ਦਾ?
ਸਾਲ ਦਾ ਵੀ ਆ, 1.5 ਸਾਲ, 2 ਸਾਲ ਵੀ ਚੱਲ ਜਾਂਦਾ ਆ। ਸੁੱਕਾ ਆ, ਖਰਾਬ ਨਹੀਂ ਹੁੰਦਾ ਇਹ, ਕੁਛ ਨਹੀਂ ਹੁੰਦਾ ਇਹਨੂੰ।
ਅੱਛਾ, ਇਹਨੂੰ ਕੁਛ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ।
ਤੇ ਇਹਨੂੰ ਡਾਇਰੈਕਟਲੀ ਏਦਾਂ ਹੀ ਪਾ ਦੇਣਾ ਜਾਂ ਕਿਸ ਤਰ੍ਹਾਂ?
ਨਹੀਂ, ਇਹਦੇ ਵਿੱਚ ਇੱਦਾਂ ਪਿੱਛੇ ਸ਼ਾਹ ਤੋਂ ਭਰੀਆਂ ਲੱਗੀਆਂ, ਇੱਦਾਂ ਪਲਾਸਟਿਕ ਚੜ੍ਹੀ ਆ, ਬਰਫੀਨ ਆ ਉਹ।
ਅੱਛਾ ਜੀ।
ਵਿੱਚ ਬਰਫੀਨ ਪੈਣਾ, ਵਿੱਚ ਮੰਜੀਮੇ ਪੈਣੇ, ਫੀਡ ਪੈਣੀ ਆ।
ਅੱਛਾ ਜੀ।
ਮੱਕੀ ਦਾ ਆਟਾ ਪੈਣਾ, ਵਿੱਚ ਅਚਾਰ ਪੈਣਾ।
ਮਿਕਸ ਕਰਕੇ ਮਤਲਬ ਮਸ਼ੀਨ ਨਾਲ ਪਾਉਣਾ।
ਮੱਕੀ ਦਾ ਅਚਾਰ ਬਣਿਆ ਪਿਆ, ਤੁਹਾਨੂੰ ਦਿਖਾ ਦਿੰਦੇ ਹਾਂ ਬਾਅਦ ਵਿੱਚ।
ਠੀਕ ਹੈ ਜੀ।
ਉਹ ਵਿੱਚ ਪਾ ਕੇ ਸਾਰਾ ਕੁਛ।
ਠੀਕ ਹੈ।
ਫਿਰ ਉਹ ਗਾਈਆਂ ਨੂੰ ਪਾਉਣਾ।
ਹਾਂਜੀ, ਚਲੋ ਅੱਗੇ ਦਿਖਾਉਂਦੇ ਹਾਂ, ਹਾਂ ਜੀ, ਕਿਵੇਂ ਪਾਉਣੇ ਆ। ਇਹ ਜੀ ਇਹਨਾਂ ਦੀ ਕੱਖ ਪਾਉਣ ਵਾਲੀ ਮਸ਼ੀਨ ਹੈਗੀ ਤੇ ਐਡੀ ਮਸ਼ੀਨ ਹੈ, ਇਹ ਮਸ਼ੀਨ ਨਾਲ ਬਾਅਦ ਚੋਂ ਕੱਖ ਪਾਉਣਗੇ। ਇਹ ਸਾਈਲੇਜ ਹੈ ਸਾਰਾ, ਜਿਹੜਾ ਮੱਕੀ ਦਾ ਅਚਾਰ ਹੁੰਦਾ ਨਾ, ਜਿਵੇਂ ਆਪਣੇ ਮੱਕੀ ਦਾ ਅਚਾਰ ਪਾ ਕੇ ਰੱਖ ਲੈਂਦੇ ਜਮ੍ਹਾਂ ਕਰਕੇ, ਇਹਨੂੰ ਐਂ ਕਰਕੇ ਰੱਖਿਆ ਹੋਇਆ। ਉਹ ਦੇਖੋ ਉੱਪਰ ਚੱਕ ਚੱਕ ਸਿੱਟੀ ਜਾਂਦਾ ਇਹ। ਕਮਾਲ ਹੈ ਯਾਰ। ਸਾਰਾ ਇੱਥੇ ਤੇ ਆਪਣੇ ਤਾਂ ਧਰਤੀ ਦੇ ਥੱਲੇ ਦੱਬ ਦਿੰਦੇ ਆ, ਤੇ ਇੱਥੇ ਬਸ ਆਹ ਪੱਥਰ ਦੇ ਬਣਾ ਕੇ ਨਾ ਇਹ ਇਸ ਤਰ੍ਹਾਂ ਕਰਕੇ ਜਮ੍ਹਾਂ ਕੀਤਾ ਹੋਇਆ ਹੈਗਾ। ਫਿਰ ਮੁੜ ਕੇ ਆਹ ਟਰੱਕ ਨਾਲ ਕੱਖ ਪਾਉਣਗੇ। ਲੈ ਵੀ ਹੁਣ ਸਾਰਾ ਕੰਮ ਨਿਬੇੜ ਕੇ ਆਲੇ ਦੁਆਲਿਓਂ ਤੁਹਾਨੂੰ ਦਿਖਾਉਂਦੇ ਆ ਇਹਨਾਂ ਦਾ ਰਹਿਣ ਸਹਿਣ ਪੰਜਾਬੀਆਂ ਦਾ, ਤੇ ਉਹ ਵੀ ਮਾੜਾ ਨਹੀਂ ਹੈਗਾ। ਦੇਖੋ ਸਟਾਲਿਆਂ 'ਚ ਰੇਂਜਾਂ ਖੜ੍ਹੀਆਂ। ਇੱਕ ਲਾਈਫ ਇਹਨਾਂ ਦੀ ਇੱਧਰਲੇ ਪਾਸੇ ਸੀਗੀ ਤੇ ਕੰਮਕਾਰ ਵਾਲੀ ਵੀ ਕਿਵੇਂ ਗੋਹਾ ਕੂੜਾ, ਐ ਨਾ ਸਮਝਿਓ ਵੀ ਗੋਹੇ ਕੂੜੇ ਵਾਲੀ ਨੇ। ਤੇ ਬਾਕੀ ਇਟਲੀ 'ਚ ਨਾ ਅਸੀਂ ਇੱਕ ਫਰਕ ਹੋਰ ਦੇਖਿਆ ਹੈਗਾ ਯਾਰ, ਇੱਥੋਂ ਦੇ ਪੰਜਾਬੀਆਂ 'ਚ ਈਗੋ ਨਹੀਂ ਹੈਗੀ, ਬਹੁਤ ਬਹੁਤ ਜ਼ਿਆਦਾ ਨਰਮ ਸੁਭਾਅ ਦੇ ਆ। ਜਿਵੇਂ ਮੈਨੂੰ ਲੱਗਦਾ ਹੋਰ ਕਿਸੇ ਦੇਸ਼ 'ਚ ਇਹ ਕੰਮਕਾਰ ਹੋਵੇ, ਸ਼ਾਇਦ ਉੱਥੇ ਨਾ ਕਰਨ, ਹੈ ਨਾ, ਵੀ ਇਸ ਤਰ੍ਹਾਂ ਜਾਂ ਨਾ ਦਿਖਾਉਣ ਦੇਣ ਵੀ ਸਾਡੀ ਬੇਇੱਜ਼ਤੀ ਆ। ਤੇ ਆਹ ਘਰ ਬਾਰ ਇਹਨਾਂ ਨੂੰ ਵਿੱਚੇ ਮਿਲੇ ਹੋਏ ਆ। ਤੇ ਉਹ ਸਾਹਮਣੇ ਫੈਮਲੀਜ਼ ਵੀ ਬੈਠੀਆਂ, ਫੈਮਲੀਜ਼ ਨਾਲ ਵੀ ਮਿਲਾਉਂਦੇ ਆ, ਨਿਆਣੇ ਫਿਰਦੇ ਆ। ਤੇ ਲਓ ਜੀ, ਚਾਹ ਪਕੌੜੇ ਆਉਣੇ ਹੋ ਗਏ ਸ਼ੁਰੂ ਤੇ ਛਕੀਏ। ਤੇ ਨਾਲ ਆਹ ਬਾਈ ਜੀ ਹੁਣਾਂ ਨੂੰ ਪਛਾਣੋ, ਕੋਈ NRI ਲੱਗਦੇ ਆ ਤਾਂ। ਹੈਂ ਜੀ ਬਾਈ ਜੀ, ਤੁਸੀਂ ਉਹੀ ਆ ਜਿਹੜੇ ਕੰਮ ਕਰਕੇ ਆਏ ਹੈ? ਮੈਂ ਤਾਂ ਪਛਾਣ ਆਉਂਦੀ ਨਹੀਂ ਹੈਗੀ। ਉਹ ਦੇਖੋ ਜੀ, ਇੱਕ NRI ਆ ਤੁਰੇ ਆਉਂਦੇ ਆ। ਇਹ ਵਿਆਹਾਂ 'ਚ ਇਹੀ ਨੋਟ ਸਿੱਟਦੇ ਹੁੰਦੇ ਆ ਜਾ ਜਾ।
ਉਦੋਂ ਸਾਡੇ ਵਰਗੇ ਕਹਿੰਦੇ ਸੀ, ਬਈ ਕੈਨੇਡਾ ਆਪਾਂ ਵੀ
ਹੈਂ? ਆਹ ਦੇਖੋ। ਕਿਉਂ ਬਾਈ ਜੀ, ਕਿਵੇਂ ਹੋ? ਇਹ ਡਰੈਸ ਚੇਂਜ ਹੋ ਗਈ ਹੁਣ, ਹੈ ਨਾ?
ਆਹ ਵੀ NRI ਆ ਜੀ।
ਸਹੀ ਗੱਲ ਹੈ।
ਹਾਂ।
ਹਾਂ।
ਆ ਇੱਧਰ।
ਇੱਧਰ ਬੈਠੇ ਆ, ਸਹੀ ਹੈ। ਇਟਲੀ ਵਾਲੇ ਪੰਜਾਬੀਆਂ ਦੇ ਨਾਲ ਇੱਕ ਗੱਲ ਹੋਰ ਦੇਖੀ, ਮਤਲਬ ਜਿਵੇਂ ਸਾਨੂੰ ਇੱਥੇ ਹੁਣ ਤੇ 12-13 ਦਿਨ ਹੋ ਗਏ ਆਏ ਨੂੰ, ਤੇ ਇਹਨਾਂ ਦੀ ਜਿਹੜੀ ਲਾਈਫ ਆ ਥੋੜ੍ਹੀ ਜਿਹੀ ਰਿਲੈਕਸ ਹੈਗੀ। ਤੇ ਕੰਮਕਾਰ ਵੀ ਹੋ ਗਏ, ਤੁਸੀਂ ਦੇਖ ਲਓ, ਦਿਨੇ ਕੰਮਾਂ ਕਾਰਾਂ ਤੇ ਆ ਸਾਰੇ, ਪਹਿਲਾਂ ਕਿਵੇਂ ਦਿਖਦੇ ਸੀ, ਸ਼ਾਮ ਨੂੰ ਇਕੱਠੇ ਹੋ ਕੇ ਬਹਿ ਵੀ ਜਾਂਦੇ ਆ, ਹੈ ਨਾ। ਤੇ ਜੇ ਇਹਦੇ ਮੁਕਾਬਲੇ ਤੁਸੀਂ ਬਾਕੀ ਕੰਟਰੀ 'ਚ ਜਿਵੇਂ ਦੇਖੋਗੇ, ਜਿਵੇਂ ਅਸੀਂ ਪਹਿਲਾਂ ਇੰਗਲੈਂਡ ਤਾਂ ਜਾ ਕੇ ਆਏ ਹਾਂ, ਉੱਥੇ ਜਿਹੜੀ ਲਾਈਫ ਹੈ ਨਾ ਬਹੁਤ ਭੱਜ ਦੌੜ ਵਾਲੀ ਆ, ਰੇਸ ਵਾਲੀ ਆ ਇੱਕ, ਹੈ ਨਾ। ਤੇ ਉਹ ਘਰਾਂ ਬਾਰਾਂ ਦੀ, ਵੱਡੇ ਘਰਾਂ ਦੀ, ਵੱਡੀਆਂ ਗੱਡੀਆਂ ਦੀ ਇੱਕ ਦੌੜ ਹੈ, ਪਤਾ ਨਹੀਂ ਕਿਹਦੇ ਨਾਲ ਕੰਪੀਟੀਸ਼ਨ ਲੱਗਿਆ ਹੋਇਆ ਇਹਨਾਂ ਦਾ। ਇਟਲੀ 'ਚ ਅਸੀਂ ਇਹ ਪੂਰੇ ਇਟਲੀ 'ਚ ਹੀ ਦੇਖਿਆ, ਸਾਰੇ ਕਿਤੇ ਪੰਜਾਬੀ, ਇੱਕ ਜਣਾ ਕੰਮ ਕਰਦਾ, ਪੂਰਾ ਪਰਿਵਾਰ ਵੀ ਪਾਲ ਸਕਦਾ ਬੰਦਾ, ਇੰਨੇ ਰਿਲੈਕਸ ਰਹਿੰਦੇ ਆ ਇਹ, ਠੀਕ ਹੈ। ਤੇ ਬਾਕੀ ਇਹ ਆ ਵੀ ਇਹਨਾਂ ਦੇ ਪਤਾ ਨਹੀਂ ਇੱਥੇ ਇਹ ਗੱਲ ਵੀ ਸੁਣਨ ਨੂੰ ਮਿਲੀ ਆ ਵੀ ਕਰਜ਼ੇ ਆ ਜਿਹੜੇ ਸੌਖੇ ਨਹੀਂ ਮਿਲਦੇ। ਹਾਂ, ਹੈਗੀ ਇਹ ਗੱਲ? ਕਹਿੰਦੇ ਲੋਨ ਈਜ਼ੀਲੀ ਨਹੀਂ ਅਵੇਲੇਬਲ ਹੈਗਾ, ਹੈ ਨਾ?
ਹਾਂਜੀ, ਹਾਂਜੀ।
ਜਿਵੇਂ ਆਪਣੇ ਇੰਡੀਆ ਜਾਂ ਬਾਹਰ ਕੈਨੇਡਾ ਤੁਸੀਂ ਜਾਓਗੇ, ਕਹਿੰਦੇ ਸਟੂਡੈਂਟ ਨੂੰ ਵੀ 2-2 ਹਜ਼ਾਰ ਡਾਲਰ ਦਾ ਲੋਨ, 4-4 ਦਾ ਊਈਂ ਦੇ ਦਿੰਦੇ ਆ। ਜਦੋਂ ਤੁਸੀਂ ਮਤਲਬ ਕੰਮ ਬੰਦਾ ਕਰਦਾ ਨਹੀਂ ਹੈਗਾ, ਕਮਾਉਂਦਾ ਹੈ ਨਹੀਂ, ਹੈ ਨਾ, ਮੋੜਨਾ ਕਿੱਥੋਂ ਆ, ਕਰਜ਼ੇ ਲਈ ਜਾਂਦਾ ਹੈ ਤੇ ਤੰਗੀਆਂ ਤੁਰਸ਼ੀਆਂ ਚ ਆਈ ਜਾਂਦਾ ਹੈਗਾ। ਤੇ ਇਹ ਗੱਲ ਦਾ ਵੀ ਮਤਲਬ ਥੋੜ੍ਹਾ ਜਿਹਾ ਹੈਗਾ। ਤੇ ਸਾਨੂੰ ਤਾਂ ਇੱਥੋਂ ਦੀ ਲਾਈਫ ਸੱਚੀ ਬਹੁਤ ਵਧੀਆ ਲੱਗੀ, ਮਤਲਬ ਇੰਡੀਆ ਨਾਲੋਂ ਤਾਂ ਵਧੀਆ ਹੀ ਹੈ, ਲਾਈਫ ਇੰਡੀਆ ਵਰਗੀ ਹੀ ਹੈ। ਵੀਕਐਂਡ ਤਾਂ ਸੈਲੀਬ੍ਰੇਟ ਕਰਦੇ ਕਰਦੇ, ਆਥਣੇ ਇਕੱਠੇ ਹੋ ਕੇ ਸਾਰੇ ਬਹਿੰਦੇ ਵੀ ਆ, ਹੈ ਨਾ। ਤੇ ਫੈਮਿਲੀ ਨੂੰ ਵੀ ਟਾਈਮ ਮਿਲਦਾ ਹੈਗਾ, ਪੈਸੇ ਵੀ ਕਮਾਈ ਜਾਂਦੇ ਆ, ਸਾਰਾ ਕੁਝ ਹੀ ਵਧੀਆ ਹੈਗਾ। ਜਿਵੇਂ ਪਹਿਲਾਂ ਕਹਿੰਦੇ ਹੁੰਦੇ ਵੀ ਇਟਲੀ ਸੁਣਦੇ ਸੀ ਵੀ ਇੱਕ ਗਰੀਬ ਦੇਸ਼ ਹੈ ਜਾਂ ਇਸੇ ਤਰ੍ਹਾਂ, ਹੈ ਨਾ, ਕਈ ਮਜ਼ਾਕ ਉਡਾਉਂਦੇ ਸੀ, ਮਤਲਬ ਐਵੇਂ ਦੀ ਕੋਈ ਗੱਲ ਨਹੀਂ ਹੈਗੀ। ਆਮਦਨਾਂ ਵੀ ਇਹਨਾਂ ਦੀਆਂ ਚੰਗੀਆਂ, ਕੰਮਕਾਰ ਚੰਗੇ ਆ ਤੇ ਸ਼ੌਂਕ ਵੀ ਪੂਰੇ ਕਰਦੇ ਆ ਨਾਲ ਨਾਲ। ਤੇ ਵੱਡੀ ਗੱਲ ਇਹ ਆ, ਕੋਹਲੂ ਪੀੜਨ ਵਾਲਾ ਕੰਮ ਨਹੀਂ ਹੈਗਾ। ਕੈਨੇਡਾ ਦੀ ਜਿਹੜੀ, ਕੈਨੇਡਾ 'ਚ ਵੀ ਸੁਣਦੇ ਆ, ਕਹਿੰਦੇ ਵੀ ਸਾਰੇ ਪਰਿਵਾਰ ਨੂੰ ਕੰਮ ਤੇ ਜਾਣਾ ਪੈਂਦਾ, ਫੇਰ ਕਿਤੇ ਗੁਜ਼ਾਰਾ ਚੱਲਦਾ ਹੈਗਾ। ਤੇ ਇੱਥੇ ਤਾਂ ਦੇਖਿਆ ਨਹੀਂ ਹੈਗਾ, ਬਾਕੀ ਕੈਨੇਡਾ ਦਾ ਐਕਸਪੀਰੀਅੰਸ 2 ਮਹੀਨਿਆਂ ਤੱਕ ਉੱਥੇ ਜਾ ਕੇ ਸ਼ੇਅਰ ਕਰਾਂਗੇ, ਹੈ ਨਾ। ਤੇ ਪਕੌੜੇ ਖਾ ਲਈਏ। ਮੈਨੂੰ ਲੱਗਦਾ ਜੇ ਇਹੀ ਕੈਨੇਡਾ ਜਾਂ ਇੰਗਲੈਂਡ 'ਚ ਇੰਨੀ ਕੁ ਪਾਰਟੀ ਕਰਨੀ ਹੋਵੇ, ਵੀਕ, ਦੋ ਦੋ ਵੀਕ, ਤਿੰਨ ਤਿੰਨ ਵੀਕ ਪਹਿਲਾਂ ਪਲਾਨ ਕਰਨਾ ਪੈਂਦਾ ਵੀ ਫਲਾਣੇ ਵੀਕਐਂਡ ਆਹ ਕੰਮ ਕਰਾਂਗੇ। ਸਹੀ ਹੈ ਵੀ ਚਾਹ ਵੀ ਆ ਗਈ। ਆ ਜਾ, ਆ ਜਾ ਭੈਣੇ, ਉਡੀਕੀ ਜਾਂਦੇ ਸੀ ਚਾਹ ਨੂੰ ਤਾਂ। ਹਾਂਜੀ।
ਲਓ ਬਾਈ, ਟੋਕਰਾ ਭਰ ਕੇ ਆਇਆ ਕੱਪਾਂ ਦਾ।
ਬਾਈ ਜੀ ਕਹਿੰਦੇ ਕੱਪਾਂ ਦਾ, ਕਹਿੰਦੇ ਟੋਕਰਾ ਭਰ ਲਿਆਂਦਾ ਕੱਪਾਂ ਦਾ। ਗੱਲ ਸਹੀ ਹੈ, ਹੈ ਵੀ ਟੋਕਰਾ ਹੀ ਹੈ।
ਹਲੇ ਪਾਣੀ ਨਹੀਂ ਪਿਆ, ਦੁੱਧ ਚ ਪੱਤੀ ਆ।
ਦੁੱਧ 'ਚ ਪੱਤੀ ਪਾ ਕੇ ਲਿਆਂਦੀ ਐ। ਅਸੀਂ ਉਲਾਂਭਾ ਦੇਣਾ ਸੀਗਾ ਨਹੀਂ। ਅੱਜ ਦੇ ਕਹਿੰਦੇ ਜਿਹੜੇ ਮੇਨ ਸ਼ੈਫ ਸੀਗੇ ਉਹ ਇਹ ਸੀਗੇ। ਸ਼ੁਕਰੀਆ ਤੁਹਾਡਾ ਜੀ ਬਹੁਤ ਬਹੁਤ। ਪਕੌੜੇ ਬਹੁਤ ਸਵਾਦ ਸੀਗੇ। ਜਮੀ ਪੰਜਾਬ ਵਾਲੀ ਫੀਲਿੰਗ, ਜਿਵੇਂ ਸਾਉਣ ਦੇ ਮਹੀਨੇ 'ਚ ਚੁੱਲ੍ਹਿਆਂ ਤੇ ਲਾਹੁੰਦੇ ਹਾਂ ਜੀ।
ਹਾਂਜੀ, ਆਪਾਂ ਹੈ ਪੰਜਾਬੀ ਹੈ ਨਾ, ਤਾਂ
ਹਾਂਜੀ, ਚਲੋ ਧੰਨਵਾਦ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਰੀਆਂ ਜਿੰਨੀਆਂ ਵੀ ਫੈਮਿਲੀ ਸੀ, ਸਾਰਿਆਂ ਦਾ ਸ਼ੁਕਰੀਆ। ਤੇ ਹੁਣ ਵਧਾਉਂਦੇ ਆ ਜੀ ਪਿੰਡ ਵੱਲ ਸਫ਼ਰ, ਪਿੰਡ ਵੱਲ ਜਿੱਥੇ ਆਪਾਂ ਰਹਿੰਦੇ ਆ, ਉਹ ਪਿੰਡ ਹੀ ਆ ਹੁਣ ਆਪਣਾ। ਮੈਂ ਕਹਿੰਦਾ ਪੰਜਾਬ ਹੈ। ਹਾਂਜੀ, ਕਿਸਾਨੋ ਦੀ ਅੱਡਾ ਹੋਟਲ ਚੱਲਦੇ ਆ ਜੀ ਹੁਣ ਵਾਪਸ ਅਸੀਂ। ਚਲੋ ਸ਼ੁਕਰੀਆ ਜੀ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਤੇ ਫਿਰ ਮਿਲਾਂਗੇ ਕਦੇ, ਹਾਂਜੀ। ਸੋ ਇਹ ਸੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਤੁਹਾਨੂੰ ਡੇਅਰੀ ਫਾਰਮਿੰਗ ਦੀ ਸਾਰੀ ਲਾਈਫ ਇਹ ਸਾਰੀ ਦਿਖਾਉਣੀ ਸੀਗੀ। ਤੇ ਡੇਅਰੀ ਫਾਰਮਿੰਗ ਤੋਂ ਇਲਾਵਾ ਤੁਹਾਨੂੰ ਹੋਰ ਦੱਸਦਾ, ਜਿਵੇਂ ਦੱਸਿਆ ਸੀ ਨਾ ਸ਼ੁਰੂ 'ਚ ਕਿ 90% ਘੱਟੋ ਘੱਟ, ਮੈਂ ਕਹਿ ਰਿਹਾ 90% ਲੋਕ ਇਹੋ ਜਿਹੇ ਫਾਰਮਾਂ 'ਚ ਕੰਮ ਕਰਦੇ ਆ, ਜਿਹੜੇ ਟੋਟਲੀ ਪੰਜਾਬੀ ਪਾਪੂਲੇਸ਼ਨ ਦੀ ਗੱਲ ਕਰ ਰਿਹਾ ਮੈਂ, ਹੈ ਨਾ। ਬਿਜ਼ਨਸ ਬਹੁਤ ਘੱਟ ਲੋਕਾਂ ਦੇ ਆ ਇੱਥੇ। ਉਹਦਾ ਕਾਰਨ ਹੈ ਬਿਜ਼ਨਸ ਘੱਟ ਹੋਣ ਦਾ, ਕਿਉਂਕਿ ਇਟਾਲੀਅਨ ਲੈਂਗੁਏਜ ਆਉਣੀ ਜ਼ਰੂਰੀ ਹੈ ਇੱਥੇ। ਹਜੇ ਆਪਣੀ ਦੂਜੀ ਪੀੜ੍ਹੀ ਹੈ ਇਹ, ਤੇ ਲੈਂਗੁਏਜ ਦੀ ਪੁਰਾਣੇ ਬਾਬੇ ਹੁੰਦਾ ਜਿਹੜੇ 90-90 ਚ ਆਏ ਆ, ਵੈਸੇ ਹੀ ਥੋੜ੍ਹੀ ਪ੍ਰੋਬਲਮ ਸੀ ਨਾ, ਲੈਂਗੁਏਜ ਦਾ ਬੈਰੀਅਰ ਸੀਗਾ। ਹੁਣ ਵਾਲੀ ਜਿਹੜੀ ਨਵੀਂ ਜਨਰੇਸ਼ਨ ਹੈ, ਉਹ ਤਾਂ ਚਲੋ ਲੈਂਗੁਏਜ ਸਿੱਖ ਰਹੀ ਹੈ ਤੇ ਆਪਣੇ ਕੰਮਕਾਰ ਖੜ੍ਹੇ ਕਰ ਰਹੀ ਹੈ। ਪਰਮਾਤਮਾ ਇਹਨਾਂ ਨੂੰ ਤਰੱਕੀਆਂ ਦੇਵੇ, ਹੌਲੀ ਹੌਲੀ ਇਹਨਾਂ ਦੇ ਵੀ ਬਿਜ਼ਨਸ ਪੈਰਾਂ ਸਿਰ ਹੋਣ ਤੇ ਆਪਣੇ ਕਾਰੋਬਾਰਾਂ 'ਚ ਕਾਮਯਾਬ ਹੋਣ। ਤੇ ਇਸ ਤੋਂ ਬਿਨਾਂ ਕੁਛ ਫਾਰਮ ਘੋੜਿਆਂ ਦੇ ਵੀ ਹੈ ਮੇਰੇ ਖਿਆਲ 'ਚ, ਹੈ ਨਾ, ਆਪਾਂ ਦੇਖੇ ਸੀ। ਹਾਂਜੀ, ਘੋੜਿਆਂ ਦੇ ਹੈ, ਸੂਰਾਂ ਦੇ ਵੀ ਫਾਰਮ ਹੈ ਤੇ ਬਾਕੀ ਖੇਤੀਬਾੜੀ ਵੀ ਹੈ, ਸਾਰੇ ਇਹੋ ਜਿਹੇ ਕੰਮਕਾਰ ਹੈਗੇ ਤੇ ਜੋ ਤੁਹਾਨੂੰ ਦਿਖਾਏ ਆ। ਸੋ ਉਡੀਕ ਕਰਿਓ ਤੁਸੀਂ ਫਿਰ ਇਟਲੀ ਤੋਂ ਨਵੇਂ ਵਲੌਗ ਦੀ। ਬਸ ਆਪਣੇ ਇੱਕ ਦੋ ਵਲੌਗ ਹੋਰ ਹੈ, ਫਿਰ ਇਟਲੀ ਦਾ ਜਿਹੜਾ ਆਪਣਾ ਸਫ਼ਰ ਹੈ ਉਹ ਸਮਾਪਤ ਕਰਾਂਗੇ। ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।